ਕਿਹੜਾ ਐਮਪੀ ਹੈ ਯਾਰ ਜਿਹਦੇ ਬੰਦੇ ਚਿੱਟਾ ਨਹੀਂ ਵੇਚਦੇ? ਕਿਹੜਾ ਲੀਡਰ ਆ ਜਿਹੜਾ ਭ੍ਰਿਸ਼ਟਾਚਾਰ 'ਚ ਲਿਪਤ ਨਹੀਂ ਰਿਹਾ? ਕਦੇ ਦੇਖਿਆ ਐਮਪੀ ਦਾ ਕੋਈ ਭਰਾ ਫੜਿਆ ਗਿਆ? ਕਰ ਯਾਰ, ਅੰਮ੍ਰਿਤਪਾਲ ਦਾ ਨਾਂ ਜੋੜਨਾ ਮਾੜਾ ਨਾਲ ਮਾੜਾ। ਅੰਮ੍ਰਿਤਪਾਲ ਅੰਮ੍ਰਿਤਪਾਲ ਇਹਦੇ ਵਿੱਚ ਸਾਢੇ ਚਾਰ ਲੱਖ ਵੋਟ ਨਾਲ ਜਿੱਤਿਆ, ਗਾਹਾਂ ਸ਼੍ਰੋਮਣੀ ਕਮੇਟੀ ਦਾ ਐਲਾਨ ਕਰਤਾ। ਸੋਚਿਆ ਵੀ ਇਹਨਾਂ ਨਾਲ ਉਹਨੇ ਸਮਝੌਤਾ ਨਹੀਂ ਕਰਿਆ ਕਿਸੇ ਪ੍ਰਕਾਰ ਦਾ, ਤਾਂ ਇਸ ਲੋਟ ਚੱਲ ਪਿਆ ਕਰਨ ਦੇ ਕਿਰਦਾਰ ਕੁਸ਼ੀਆਂ।
ਹੂੰ
ਸਿੰਘ ਦੇ ਪੁੱਤ ਬਣ ਕੇ ਸਿੱਧੇ ਰਾਹ ਤੇ ਤੁਰੋ, ਨਾ ਕਿ ਗਾਤਰੇ ਪਾ ਕੇ ਬੀਬੀਆਂ ਦਾੜੀਆਂ ਰੱਖ ਕੇ ਕਿਸੇ ਆਪਦੇ ਸਿੱਖ ਭਰਾ ਦੀਆਂ ਲੱਤਾਂ ਖਿੱਚਣੀਆਂ।
ਅੰਮ੍ਰਿਤਪਾਲ ਤੇ ਉਹਦਾ ਇਲਜ਼ਾਮ ਲਾਇਆ ਗਿਆ ਏਜੰਸੀਆਂ ਦਾ ਬੰਦਾ ਹਨਾ, ਤਾਂ ਹੁਣ
ਹੁਣ ਸਾਫ ਹੁਣ ਦੇਖ ਲਓ ਏਜੰਸੀਆਂ ਦੇ ਬੰਦੇ ਚਾਰ ਗ੍ਰਾਮ ਦਾ ਚਿੱਟਾ ਇਹ ਵੀ ਪਰਚਾ ਪਾਉਣਾ, ਮਸ਼ਹੂਰ ਬੰਦੇ ਦੱਬਣਾ, ਸਰਕਾਰ ਦਾ ਰੋਲ ਅਹਿਮ ਹੁੰਦਾ, ਪੁਲਿਸ ਕਹਾਂ ਕੰਮ ਕਰਕੇ।
ਤੁਸੀਂ ਜੁੜੇ ਹੋ ਸੱਚ ਬਾਈ ਦੇ ਨਾਲ, ਮੈਂ ਰਣਜੀਤ ਗਿੱਲ। ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਵੀ ਨਸ਼ਿਆਂ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਹੈ, ਤਾਂ ਇਸੇ ਤਹਿਤ ਇੱਕ ਖਬਰ ਆਉਂਦੀ ਹੈ, ਚਰਚਾ ਦਾ ਵਿਸ਼ਾ ਬਣਦੀ ਹੈ, ਲੋਕ ਹੈਰਾਨ ਵੀ ਹੁੰਦੇ ਹੈ। ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭਰਾ ਨੇ ਉਹਨਾਂ ਤੇ ਜਿਹੜਾ ਚਾਰ ਗ੍ਰਾਮ ਆਈਸ, ਜਿਹੜਾ ਇੱਕ ਨਵਾਂ ਨਸ਼ਾ ਸੁਣਦੇ ਆ ਸਾਰੇ, ਉਹਨੂੰ ਲੈ ਕੇ ਪਰਚਾ ਵੀ ਦਰਜ ਕੀਤਾ ਜਾਂਦਾ ਹੈ, ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਪਰਮਿੰਦਰ ਸਿੰਘ ਝੋਟਾ ਜੀ ਸਾਡੇ ਨਾਲ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ। ਨਸ਼ੇ ਨੂੰ ਲੈ ਕੇ ਲਗਾਤਾਰ ਜਿਹੜਾ ਜਿਹੜੇ ਫੜੋ ਫੜਾਈ ਚੱਲਦੀ ਰਹੀ ਹੈ, ਕਾਰਵਾਈ ਕਰਦੇ ਰਹੇ ਨੇ, ਨਸ਼ਿਆਂ ਤੋਂ ਲੈ ਕੇ ਵਰਕ ਕਰਦੇ ਰਹੇ ਨੇ, ਸਮਾਜ ਸੇਵਾ ਕਰਦੇ ਰਹੇ ਨੇ। ਪਰਮਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਈ ਬਾਈ ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ, ਇਸ ਖੁਦ ਇਸ ਮੁਹਿੰਮ ਦੇ ਵਿੱਚ ਰਹੇ ਹੋ, ਅੰਮ੍ਰਿਤਪਾਲ ਦੇ ਜਿਹੜੇ ਭਰਾ ਤੇ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਬਣਾਇਆ ਗਿਆ?
ਹਾਂ, ਉਹ ਨਾਟਕ ਹੀ ਨਾਟਕ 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 ਕਰਿਆ ਇੱਕ ਬਦਨਾਮ ਕਰਨ ਲਈ।
ਹੂੰ
ਨਹੀਂ ਤਾਂ ਬਾਈ ਤੈਨੂੰ ਵੀ ਪਤਾ ਤੁਸੀਂ ਕਦੋਂ ਦੇ ਤੁਸੀਂ ਵੀ ਕੰਮ ਕਰਦੇ, ਤੁਸੀਂ ਆਪ ਦੱਸਿਆ ਵੀ ਤੁਸੀਂ ਇੱਕ ਕਦੇ ਪੁਲਿਸ ਨੇ ਦੇਖਿਆ ਚਾਰ ਗ੍ਰਾਮ ਚਿੱਟੇ ਦੀ ਜਾਂ ਦਸ ਗ੍ਰਾਮ ਜਾਂ ਵੀਹ ਗ੍ਰਾਮ ਪੰਜਾਹ ਗ੍ਰਾਮ ਵੀ ਬਣ ਕੇ ਚਿੱਟੇ ਦੀ ਪ੍ਰੈਸ ਕਾਨਫਰੰਸ ਕਰੀ ਹੋਵੇ ਐਸਐਸਪੀ ਨੇ?
ਹੂੰ
ਨਹੀਂ ਕਰਦੇ ਜੀ, ਇਹ ਬਦਨਾਮ ਕਰਨ ਲਈ ਕਰਿਆ ਗਿਆ ਸਭ ਕੁਝ, ਹਨਾ। ਜੇ ਮੰਨ ਲਓ ਇੱਕ ਵਾਰ ਜੇ ਪੁਲਿਸ ਸਹੀ ਵੀ ਹੈ ਤਾਂ ਵੀਡੀਓਗ੍ਰਾਫੀ ਦੇ ਦੇ ਪੂਰੀ, ਉਹ ਡੋਪ ਟੈਸਟ ਉਹਦੇ ਕੀ ਆਇਆ ਹੈਗਾ, ਉਹਦਾ ਡੋਪ ਟੈਸਟ ਜਨਤਕ ਕਰੇ।
ਹੂੰ
ਚੱਲ ਜਨਤਕ ਵੀ ਕਰ ਦੂੰ, ਮੇਰਾ ਵੀ ਕਰਿਆ ਸੀ, ਤੁਹਾਨੂੰ ਪਤਾ ਹੀ ਆ। ਬਾਅਦ ਚ ਫਿਰ ਕੀ ਕੁਛ ਕਰਿਆ ਸੀ ਇਹਨਾਂ ਨੇ ਬਾਅਦ ਚ, ਇਹਨਾਂ ਦੇ ਓਐਸਡੀ ਨੇ ਆ ਕੇ ਆਪਾਂ ਨੂੰ ਕਿਹਾ ਸੀ ਵੀ ਕੈਂਸਲ ਕਰ ਦੋ, ਕੇ ਪਰਚੇ ਕੈਂਸਲ ਨਹੀਂ ਹੋਏ।
ਉਦੋਂ ਤਾਂ ਜਨਤਕ ਕਰਤਾ, ਕਹਿੰਦੇ ਆ ਵੀ ਕਰ ਨਹੀਂ ਸਕਦੇ।
ਹਾਂ, ਉਦੋਂ ਮੋਰਫਿਨ ਕਰਿਆ, ਮੋਰਫਿਨ ਸੀਗਾ ਉਹ, ਉਹ ਕਿਹੜਾ ਕੋਈ ਨਸ਼ਾ ਸੀ ਉਹ ਚ, ਸਾਰਾ ਕੁ ਟੈਸਟ ਉਵੇਂ ਪਿਆ ਮੇਰਾ, ਉਹ ਮੋਰਫਿਨ ਹੈ, ਉਹਦੇ 'ਚ ਕੋਈ ਹੈਰੋਇਨ, ਕੋਈ ਕੈਪਸੂਲ, ਕੋਈ ਟਰਾਮਾਡੋਲ, ਕੋਈ ਜਿੰਨੇ ਇਹਨਾਂ ਦੇ ਅੱਠ ਨੌ ਬਣਾਏ ਹੋਏ ਕੈਟੇਗਰੀ, ਉਹ ਕੈਟੇਗਰੀ ਨਹੀਂ ਸੀ ਉਹ 'ਚ।
ਹੂੰ
ਉਹ ਤਾਂ ਬਸ ਇੱਕ ਐਂ ਕਰਤਾ ਮੋਰਫਿਨ। ਹੁਣ ਇੱਕ ਨੌ ਚੀਜ਼ਾਂ ਚੋਂ ਇੱਕ ਚੀਜ਼ ਤਾਂ ਪੋਜ਼ਿਟਿਵ ਹਰੇਕ ਦੀ ਆਉਣੀ ਹੈ, ਬਾਡੀ ਹੈ, ਜੈਨੇਟਿਕ ਬਾਡੀ ਆਪਣੀ।
ਉਹ ਤਾਂ ਆਊਗੀ ਆਊਗੀ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਮੈਡੀਸਨ ਲੈਂਦਾ ਹੀ ਆ।
ਹਾਂ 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 ਹਾਂ
ਬਈ ਜਿਵੇਂ ਹੁਣ ਦੇਖੀਏ ਹੁਣ ਕੀ ਸਥਿਤੀ ਆ ਨਸ਼ੇ ਦੀ?
ਨਸ਼ਾ ਆਮ ਹੈ, ਕਿਲੋ ਕਿਲੋ ਦੱਸ ਹਰੇਕ ਥਾਂ, ਮੈਂ ਸਾਰੇ ਕੇ ਦੱਸਦਾ, ਫੜਦੀ ਨਹੀਂ ਕਿਲੋ ਕਿਲੋ ਵਾਲਿਆਂ ਨੂੰ।
ਹੁਣ ਤਾਂ ਮਾਨ ਸਾਹਿਬ ਕਹਿੰਦੇ ਨਸ਼ੇ ਨੂੰ ਲੈ ਕੇ ਤਾਂ ਪੂਰੀ ਸਖਤੀ ਕਰ ਰੱਖੀ ਹੈ।
ਕਿੱਥੇ ਸਖਤਾਈ ਆ ਬਈ? ਕਾ ਪਰਸੋਂ ਕੋਰਟ ਨੇ ਮੁੰਡਾ ਮਰਿਆ ਯਾਰ, ਪਰਸੋਂ ਦੀ ਖਬਰ ਹੈ ਜੀ।
ਉਹ ਨਸ਼ੇ ਨਾਲ ਹੀ ਮਰਿਆ ਓਵਰਡੋਜ਼ ਹੋ ਕੇ। ਉਹ ਤੇ ਕੋਈ ਵੀ ਕਾਨ ਪ੍ਰੈਸ ਕਾਨਫਰੰਸ ਨਹੀਂ ਹੋਈ।
ਹੂੰ
ਆਹ ਦੂਲੋ ਵਾਲਾ ਮੁੰਡਾ ਮਰਿਆ ਸੀਗਾ, ਉਹ ਤੇ ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ, ਉਹ ਬੰਦੇ ਵੀ ਨਹੀਂ ਫੜੇ ਗਏ ਜਿਹਨਾਂ ਦੇ ਉਹਦੇ ਨਾਂ ਨੇ ਵਿੱਚ, ਹਨਾ। ਹੋਰ ਆ ਸਜਾਦੇ ਵਾਲੇ ਖੀਵੇ ਮੁੰਡਾ ਮਰਿਆ, ਝਨੀਰ ਮੁੰਡਾ ਮਰਿਆ, ਕਦੇ ਸਰਦੂਲਗੜ੍ਹ ਮਰ ਗਿਆ, ਕਦੇ ਕਿਤੇ ਪੰਦਰਾਂ ਸਾਲ ਦਾ ਮੁੰਡਾ ਮੋਗੇ ਮਰ ਗਿਆ, ਉਹਨਾਂ ਤੇ ਕਦੇ ਪ੍ਰੈਸ ਕਾਨਫਰੰਸ ਨਹੀਂ ਹੋਈਆਂ।
ਹੂੰ
ਚਾ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਫੜਨ ਚਾਰ ਗ੍ਰਾਮ ਛੱਡ ਕੇ ਇੱਕ ਗ੍ਰਾਮ ਵੀ ਫੜਨ, ਫੜਨ।
ਨਸ਼ਾ ਤਾਂ ਨਸ਼ਾ ਹੈ।
ਨਸ਼ਾ ਤਾਂ ਨਸ਼ਾ ਹੈ।
ਹੂੰ
ਆਪਾਂ ਨਹੀਂ ਗੱਲ ਕਰ ਯਾਰ, ਅੰਮ੍ਰਿਤਪਾਲ ਦਾ ਨਾਂ ਜੋੜਨਾ ਮਾੜਾ ਨਾਲ ਮਾੜਾ ਹੈ। ਅੰਮ੍ਰਿਤਪਾਲ ਅੰਮ੍ਰਿਤਪਾਲ ਚੈਨਲ ਤੇ ਵੀ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ, ਉਹਨੂੰ ਜੇਲ੍ਹ 'ਚ ਬੈਠੇ ਨੂੰ ਤੁਸੀਂ ਉਹੀ ਹਿਚਕੀਆਂ ਲਾਈਆਂ ਸਾਡੇ ਭਰਾ ਨੂੰ ਕਿਉਂ?
ਹੂੰ ਪਹਿਲਾਂ ਵੀ ਕਿਰਦਾਰ ਕੁਸ਼ੀ ਕੀਤੀ ਗਈ ਉਹਨੂੰ ਜਲੰਧਰ ਪੁਲਿਸ ਵੱਲੋਂ, ਹੁਣ ਫਿਰ ਉਹ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੀ ਹੈ ਲੱਗਦੀ ਬਈ।
ਕਿਰਦਾਰ ਕੁਸ਼ੀ ਕਰਦੇ ਕਿਹਦੇ ਨਹੀਂ ਯਾਰ?
ਹੂੰ
ਮੇਰੀ ਕਰੀ ਡੋਪ ਟੈਸਟ ਕਰਕੇ ਦੋ ਸੌ ਰੁਪਈਆ ਫਰੋਤੀ, ਭਾਨੇ ਦੀ ਕਰੀ ਸਕੋਰਪੀਓ ਤੇ ਚੇਨੀ ਲੱਖੇ ਦੀ ਕਰਦੇ ਸੀਗੇ ਉਦੋਂ, ਉਹ ਕਿਹੜਾ ਉਦੋਂ ਸਾਰਾ ਲੱਖੇ ਦੇ ਹੱਕ 'ਚ ਪੰਜਾਬ ਖੜ ਗਿਆ ਸੀ, ਪਹਿਲਾਂ ਪਤਾ ਲੱਗ ਗਿਆ ਸੀ ਤਰਨ ਤਾਰਨ ਚਿੱਟੇ ਵਾਲਾ, ਹੋਰ ਕਈ ਕੰਮਾਂ 'ਚ।
ਜਿਹੜਾ ਇਧਰੋਂ ਤਰਨ ਤਾਰਨ ਚਿੱਟੇ ਵਾਲਾ ਸੀਗਾ।
ਫਿਰ ਖੈਰੇ ਤੇ ਪਾਤਾ ਪਰਚਾ। ਜਦੋਂ ਬੰਦਾ ਹਰਮਨ ਪਿਆਰਾ ਹੋ ਜਾਏ, ਲੋਕ ਪ੍ਰਤਾ ਹੋ ਜਾਏ, ਇਹਨਾਂ ਨੇ ਕਰਤਾਰ ਕੁਸ਼ੀ ਕਰਨੀ ਹੈ। ਹੁਣ ਇਹਦੇ ਵਿੱਚ ਸਾਢੇ ਚਾਰ ਲੱਖ ਵੋਟ ਨਾਲ ਜਿੱਤਿਆ, ਗਾਹਾਂ ਸ਼੍ਰੋਮਣੀ ਕਮੇਟੀ ਦਾ ਐਲਾਨ ਕਰਤਾ, ਤਾਂ ਜਿੱਤਣਾ ਹੀ ਸੀਗਾ, ਹੁਣ ਸਾਫ਼ ਜ਼ਾਹਿਰ ਹੋਈ ਜਾਂਦਾ ਸੀ। ਤਾਂ ਇਹਨਾਂ ਨੇ ਸੋਚਿਆ ਵੀ ਇਹਨਾਂ ਨਾਲ ਉਹਨੇ ਸਮਝੌਤਾ ਨਹੀਂ ਕਰਿਆ ਕਿਸੇ ਪ੍ਰਕਾਰ ਦਾ, ਤਾਂ ਇਸ ਲੋਟ ਚੱਲ ਪਏ ਕਰਨ ਦੇ ਕਿਰਦਾਰ ਕੁਸ਼ੀਆਂ।
ਹੂੰ
ਅੱਗੇ ਕਿਹੜਾ ਹੋਈਆਂ ਨੇ ਕਿਰਦਾਰ ਕਿਰਦਾਰ ਕੁਸ਼ੀਆਂ?
ਕੀ ਸਟੋਰੀ ਕੀ ਲੱਗਦੀ ਹੈ ਬਈ, ਤਾਰ ਕੀ ਹੈ ਅਸਲ 'ਚ, ਕਾਰਨ ਕਿਉਂ ਹੈ ਫਿਰ ਇਸ, ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਜਿਵੇਂ ਅੰਮ੍ਰਿਤਪਾਲ ਜਿਹੜੀਆਂ ਚੋਣਾਂ ਨੂੰ ਲੈ ਕੇ ਐਲਾਨ ਕੀਤਾ, ਉਹ ਤਾਂ ਨਹੀਂ ਕਿਤੇ ਉਸ ਨੂੰ ਲੈ ਕੇ ਵੀ ਪਹਿਲਾਂ ਹੀ ਕਰਦੇ ਉਹਨਾਂ ਨੂੰ ਬਦਨਾਮ?
ਬਦਨਾਮ ਕਰਨਾ ਅੰਮ੍ਰਿਤਪਾਲ ਨੂੰ, ਹੋਰ ਕੀ। ਹਾਂ, ਉਹੀ ਗੱਲ ਤੁਹਾਨੂੰ ਮੈਂ ਕਹਿ ਰਿਹਾ, ਸ਼੍ਰੋਮਣੀ ਕਮੇਟੀ ਦਾ ਐਲਾਨ ਕਰਿਆ ਉਹਨਾਂ ਨੇ, ਇਹਨਾਂ ਨੇ ਬਦਨਾਮ ਕਰਨਾ ਹੈ ਵੀ ਲੋਕਾਂ ਦੇ ਦਿਲਾਂ ਚੋਂ ਦੂਰ ਕਰੀਏ, ਕਿਉਂਕਿ ਦੇਖੋ ਚੀਜ਼ ਵੀ ਸਾਮੀ ਹੈ ਨਾ, ਉਹ ਨਸ਼ੇ ਦੇ ਵਿਰੋਧ ਕਰਕੇ ਲੋਕਾਂ ਦੇ ਦਿਲਾਂ 'ਚ ਹਰਮਨ ਪਿਆਰਾ ਹੋਇਆ, ਤਾਂ ਉਹਦੇ ਭਾਈ ਨੂੰ ਹੀ ਇਹ ਕੰਮ 'ਚ ਪਾ ਕੇ ਸਾਬਤ ਕਰਨਾ ਚਾਹੁੰਦੇ ਨੇ ਵੀ ਦੇਖੋ ਇਹ ਤਾਂ ਪਰਿਵਾਰ ਹੀ ਹੈ, ਜਿਵੇਂ ਖਬਰਾਂ ਚਲਾ ਰਹੇ ਨੇ ਆਪਾਂ ਦੇਖਦੇ ਹਾਂ।
ਹੂੰ ਬਿਲਕੁਲ।
ਕੁਛ ਕੁ ਸਾਡੇ ਆਪਦੇ ਸਿੱਖ ਭਰਾ ਵੀ ਬੇਨਤੀ ਕਰਦੇ ਤੁਹਾਡੇ ਚੈਨਲ ਥਾਣੀ ਬਾਈ ਬਣ ਕੇ ਯਾਰ, ਜੇ ਤੁਸੀਂ ਨਹੀਂ ਚੰਗਾ ਬੋਲਣਾ ਹੁੰਦਾ ਮਾੜਾ ਵੀ ਨਾ ਬੋਲਿਆ ਕਰੋ।
ਹੂੰ
ਆਪਦੇ ਜੇ ਕੋਈ ਤੁਹਾਡਾ ਆਪਦਾ ਉੱਤੇ ਜਾਂਦਾ ਤਾਂ ਉਹਨੂੰ ਉੱਤੇ ਜਾਣ ਦਿਓ, ਲੱਤਾਂ ਨਾ ਖਿੱਚੋ। ਆਪਾਂ ਆਪਦੇ ਆਂਢ ਗੁਆਂਢ 'ਚ ਵੀ ਜੇ ਮਾੜਾ ਜਿਹਾ ਕੋਈ ਤਕੜਾ ਹੋ ਜੇ, ਮਸ਼ਹੂਰ ਹੋ ਜੇ, ਆਪਾਂ ਦੀ ਲੱਤਾਂ ਖਿੱਚਣਾ ਇਹ ਕੰਮ ਆਪਾਂ ਨੂੰ ਫਿਤਰਤ ਨਹੀਂ। ਗੁਰੂ ਦੇ ਸਿੰਘ ਹੈ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ, ਹਨਾ, ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣ ਕੇ ਸਿੱਧੇ ਰਾਹ ਤੇ ਤੁਰੋ, ਨਾ ਕਿ ਗਾਤਰੇ ਪਾ ਕੇ ਬੀਬੀਆਂ ਦਾੜੀਆਂ ਰੱਖ ਕੇ ਕਿਸੇ ਆਪਦੇ ਸਿੱਖ ਭਰਾ ਦੀਆਂ ਲੱਤਾਂ ਖਿੱਚਣੀਆਂ।
ਅੰਮ੍ਰਿਤਪਾਲ ਤੇ ਉਹਦਾ ਇਲਜ਼ਾਮ ਲਾਇਆ ਗਿਆ ਏਜੰਸੀਆਂ ਦਾ ਬੰਦਾ ਹਨਾ, ਤਾਂ ਹੁਣ
ਲਓ ਹੁਣ ਸਾਫ ਹੁਣ ਦੇਖ ਲਓ ਏਜੰਸੀਆਂ ਦੇ ਬੰਦੇ ਚਾਰ ਗ੍ਰਾਮ ਦਾ ਚਿੱਟਾ, ਏਜੰਸੀਆਂ ਦੇ ਬੰਦਿਆਂ ਤੇ ਜਾਂ ਸਰਕਾਰ ਦੇ ਬੰਦੇ ਤੇ। ਇੱਕ ਐਮਪੀ, ਕਿਹੜਾ ਐਮਪੀ ਹੈ ਯਾਰ ਜਿਹਦੇ ਬੰਦੇ ਚਿੱਟਾ ਨਹੀਂ ਵੇਚਦੇ? ਕਿਹੜਾ ਲੀਡਰ ਆ ਜਿਹੜਾ ਭ੍ਰਿਸ਼ਟਾਚਾਰ 'ਚ ਲਿਪਤ ਨਹੀਂ ਰਿਹਾ? ਕਦੇ ਦੇਖਿਆ ਐਮਪੀ ਦਾ ਕੋਈ ਭਰਾ ਫੜਿਆ ਗਿਆ ਹੋਵੇ ਅਜੇ ਤੱਕ?
ਹੂੰ
ਕਿ ਆਮ ਪੁਲਿਸ ਵਾਲੇ ਦੀ ਗਸ਼ਤ ਵਾਲੇ ਦੀ ਹਿੰਮਤ ਹੈ ਵੀ ਐਮਪੀ ਦੇ ਭਾਈ ਨੂੰ ਅੰਦਰ ਕਰ ਦੂ, ਚੱਕ ਚੱਕ ਕੇ ਆਏ ਤੇ ਅੰਦਰ ਹੀ ਹੈ, ਝਾਕਦਾ ਵੀ ਨਹੀਂ।
ਨਹੀਂ ਫੜਿਆ ਗਿਆ ਝਾਕਦੇ ਨਹੀਂ ਉਹਦੇ ਕੰਨੀ ਤਾਂ। ਹੂੰ
ਇਹ ਤਾਂ ਸਾਰੀ ਕਹਾਣੀ ਕੀ ਪਤਾ ਕਿਵੇਂ ਬਿੱਧੀ ਗਈ ਐ, ਨਹੀਂ ਪਤਾ ਨਾਲ ਦਾ ਬੰਦਾ ਜਿਹੜਾ ਉਹ ਰੋੜਾ ਉਹਨੇ ਉਹਦੇ ਥੋੜਾ ਗੰਢੀ ਗਈ ਹੋਵੇ, ਜਾਂ ਸੌ ਕਹਾਣੀਆਂ ਹੋ ਸਕਦੀਆਂ ਯਾਰ। ਆਪਾਂ ਸਾਰੇ ਜਾਣੀ ਜਾਣੀਆਂ ਕੀ ਕੁਛ ਹੁੰਦਾ, ਕਿਵੇਂ ਐਨਕਾਊਂਟਰ ਹੋ ਜਾਂਦੇ ਨੇ, ਵੱਡੀਆਂ ਵੱਡੀਆਂ ਗੱਲਾਂ ਦਾ ਕੁਛ ਵੀ ਸਟੋਰੀ ਬਣਾ ਦੇਣਾ। ਕਈਆਂ ਤੇ ਬਲਾਤਕਾਰ ਦੇ ਆਰੋਪ ਵੀ ਲਾ ਦਿੰਦੇ ਨੇ। ਆ ਪੱਤਰਕਾਰ ਸਿਮਰਜੀਤ ਮੱਕੜ ਤੇ ਬਲਾਤਕਾਰ ਦੀ ਆਰੋਪ ਲਾਤਾ ਸੀ ਵਿਚਾਰੇ ਤੇ, ਪਾਸਕੋ ਲਾਤੀ ਸੀ, ਪਾਸਕੋ ਐਕਟ ਲਾਤਾ ਸੀ।
ਪਾਸਕੋ ਐਕਟ ਲਾਤਾ ਸੀਗਾ
ਇੱਕੋ ਦੋ ਭਰਾ ਨੇ ਲੁਧਿਆਣੇ ਤੋਂ ਬੈਂਸ ਬ੍ਰਦਰ 'ਚ, ਉਹਨਾਂ ਤੇ ਬਲਾਤਕਾਰ ਦਾ ਪਰਚਾ ਪਾਤਾ ਸੀ।
ਉਹਨਾਂ ਤੇ ਵੀ ਲਾਇਆ।
ਇਹ ਤਾਂ ਕਿਵੇਂ ਵੀ ਪਰਚਾ ਪਾਉਣਾ, ਮਸ਼ਹੂਰ ਬੰਦੇ ਦੱਬਣਾ, ਸਰਕਾਰ ਦਾ ਰੋਲ ਅਹਿਮ ਹੁੰਦਾ, ਪੁਲਿਸ ਕਹਾਂ ਕੰਮ ਕਰਕੇ ਦਿੰਦੀ ਉਹਨਾਂ ਦਾ।
ਪੁਲਿਸ ਨੇ ਤਾਂ ਕੜੀ ਜੋੜਨੀ ਜੋੜਨੀ ਹੈ।
ਲੈ ਮੈਂ ਦੱਸ ਦਾਂਗਾ ਰੋਜ਼ ਵੀ ਇੱਥੇ ਅੱਧਾ ਕਿਲੋ ਚਿੱਟਾ ਫਸਾਨਾ ਬੰਦਾ ਲੈ ਕੇ ਆਉਂਦਾ, ਕਰਨ ਕਾਰਵਾਈ।
ਹੂੰ ਨਹੀਂ ਕਰਦੇ ਕਾਰਵਾਈ।
ਤੇਰੇ ਚੈਨਲ ਤੇ ਕਹਿਣਾ ਸ਼ਰਿਆ ਮੈਂ ਲੱਖਾਂ ਰੋਜ਼ ਪਿੱਟਦਾ, ਕਰਨ ਕਾਰਵਾਈ। ਨਹੀਂ ਕਰਦੇ, ਕਰਦੇ
ਆਮ ਤੌਰ ਤੇ ਅਸੀਂ ਵੀ ਕਰਦੇ ਰਹੇ ਹਾਂ, ਨਸ਼ੇ ਨੂੰ ਲੈ ਕੇ ਕਮੇਟੀਆਂ 'ਚ ਕੰਮ ਕਰਦੇ ਰਹੇ ਹਾਂ। ਜੇ ਪੁਲਿਸ ਨੂੰ ਦੱਸਦੇ ਸੀ ਨਸ਼ਾ ਵੀ ਹੈਗਾ ਤਾਂ ਉਹ ਕਹਿ ਦਿੰਦੇ ਸੀ ਇੰਨਾ ਅਸੀਂ ਕੀ ਕਰਨਾ, ਇਹ 'ਚ ਕਿਹੜਾ ਕੋਈ ਕਾਰਵਾਈ ਹੋਣੀ ਹੈ।
ਫਿਰ ਫੜ ਲੈਂਦੇ ਸੀ। ਹਾਂ,
ਇਹ ਹੁੰਦਾ ਸੀ ਪਹਿਲਾਂ ਤਾਂ।
ਡੋਪ ਟੈਸਟ ਤਾਂ ਮੈਂ ਕਹਿਣਾ ਜਿਨ੍ਹਾਂ ਨੇ ਅੰਮ੍ਰਿਤਪਾਲ ਫੜਿਆ ਸਾਰਿਆਂ ਦੇ ਕਰਾ ਲੈਣਾ ਯਾਰ। ਅੰਮ੍ਰਿਤਪਾਲ ਦਾ ਭਾਈ ਸੌਰੀ ਹਰਪ੍ਰੀਤ ਸਿੰਘ ਫੜਿਆ ਹੈਗਾ, ਸਾਰਿਆਂ ਦੇ ਕਰਾ ਲੈਣਾ।
ਡੋਪ ਟੈਸਟ ਉਹ ਵੀ ਨਿਕਲਣ ਲੱਗਦਾ।
ਹਾਂ ਹਾਂ, ਸਭ ਦੇ ਨਿਕਲਣਗੇ, ਪੋਜ਼ਿਟਿਵ ਨਿਕਲਣਗੇ ਸਭ ਦੇ।
ਹੂੰ ਪੂਰਾ ਉਹ ਰਹੂਗਾ।
ਹਾਂ, ਅਫੀਮ ਭੁੱਕੀ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਹਰੇਕ ਖਾਈ ਜਾਂਦਾ, ਚਲੋ ਸਟ੍ਰੈਸ ਦੇ ਕਰਕੇ ਖਾਂਦਾ ਜਾਂ ਕਿਸੇ ਨੂੰ ਬੀਪੀ ਸ਼ੂਗਰ ਹੈ। ਦੂਜੇ ਨਸ਼ੇ ਵੀ ਨਿਕਲ ਆਉਣਗੇ, ਗੋਲੀਆਂ ਗੋਲੀਆਂ ਤੀਹ ਕੁ ਪਰਸੈਂਟ ਤਾਂ ਚਿੱਟੇ ਵਾਲੇ ਹੋਣਗੇ।
ਇਹ ਤੀਹ ਪਰਸੈਂਟ ਤਾਂ ਜ਼ਿਆਦਾ ਹੋ ਸਕਦਾ ਮੇਰੇ ਹਿਸਾਬ 'ਚ ਨਾ।
ਚੱਲ ਆਪਾਂ ਤੀਹ ਹੈ, ਠੀਕ ਹੈ।
ਹੂੰ ਪਰਮਿੰਦਰ, ਫਿਰ ਉਹ ਜਿਹੜਾ ਤੁਹਾਡਾ ਨਸ਼ਿਆਂ ਵਾਲਾ ਕਮੇਟੀਆਂ ਵਾਲਾ ਕੰਮ ਸੀਗਾ ਉਵੇਂ ਚੱਲ ਰਿਹਾ ਹੈ ਕਿ ਉਸ ਤੋਂ ਬਾਅਦ?
ਤੁਸੀਂ ਮੈਥੋਂ ਪਹਿਲਾਂ ਕਮੇਟੀਆਂ ਬਣਾਈਆਂ ਸੀ, ਸਾਥੋਂ ਪਹਿਲਾਂ ਕਮੇਟੀਆਂ ਤੁਸੀਂ ਬਣਾਈਆਂ ਦੋ ਹਜ਼ਾਰ ਉੱਨੀ, ਤੁਸੀਂ ਆਪ ਦੱਸ ਰਹੇ ਹੋ।
ਹੂੰ
ਕਮੇਟੀਆਂ ਬਾਈ ਐ ਹੁੰਦੀਆਂ, ਆਪਾਂ ਹੁਣ ਯਾਰ ਉਹੀ ਗੱਲ, ਬੰਦਾ ਆਪਦਾ ਆਪਦਾ ਜ਼ਿੰਮੇਵਾਰ ਅੱਜ ਕੱਲ੍ਹ। ਸਰਕਾਰਾਂ ਦੱਬ ਲੈਂਦੀਆਂ, ਡਰਾ ਲੈਂਦੀਆਂ, ਸੌ ਕਾਨ ਮੀਨਾਂ ਹੁੰਦੀਆਂ, ਫਿਰ ਬੰਦਿਆਂ ਦੇ ਨਿੱਜੀ ਮਫਾਦ ਹੋ ਜਾਂਦੇ ਨੇ ਕਈ ਵਾਰ। ਕਈ ਵਾਰ ਬੰਦਿਆਂ ਨੂੰ ਆਪਦਾ ਲਾਲਚ ਪੈ ਜਾਂਦਾ। ਇਹ ਸ ਇਹ ਸੱਚ ਦਾ ਰਾਹ ਹੈ, ਬਹੁਤ ਔਖਾ ਰਾਹ, ਸੱਚ ਦਾ ਪਾਂਧੀ ਬਣਨਾ, ਇਹ ਕੰਡਿਆਂ ਭਰਾ ਰਾਹ ਹੈ ਜਿਹੜਾ ਨਸ਼ੇ ਵਾਲਾ ਰਾਹ ਹੈ, ਨਸ਼ਾ ਰੋਕਣ ਵਾਲਾ ਰਾਹ ਹੈ ਨਾ, ਨਸ਼ੇ ਦੇ ਵਿਰੁੱਧ ਚੱਲਣ ਵਾਲਾ ਰਾਹ ਹੈ।
ਹੂੰ
ਇਹ ਤਾਂ ਯਾਰ ਇਹ ਤਾਂ ਇਹ ਤਾਂ ਜਾਨ ਜਾਣੀ ਇੱਕ ਦਿਨ ਇਹ 'ਚ ਤਾਂ, ਇਹ ਤਾਂ ਖੂਨ ਮੰਗਦਾ, ਬਲੀ ਮੰਗਦਾ।
ਤਾਂ ਸਾਰੇ ਪਰਚੇ ਪੁਰਚੇ ਹੋ ਗਏ ਰੱਦ ਕੇ ਨਹੀਂ? ਜਦੋਂ
ਕਿੱਥੇ ਬਾਈ ਸਾਰਿਆਂ ਤਰੀਕਾਂ ਪਈ ਜਾਂਦੀਆਂ, ਕਿੱਥੇ ਪਰਚੇ ਰੱਦ ਹੁੰਦੇ ਨੇ, ਹੋਰ ਪਾਈ ਜਾਂਦੇ ਨੇ ਨਵੇਂ।
ਚੱਲੀ ਜਾਂਦੇ ਉਵੇਂ?
ਇਹ ਤਾਂ ਸੰਮਣ ਭੇਜੀ ਜਾਂਦੇ ਹੁਣ ਜਿਹੜੇ ਪਾਪਾ ਪਹਿਲਾਂ ਫੜ ਫੜ ਕੇ ਫੜਾਏ ਨੇ ਵੀ ਉਹ 'ਚ ਗਵਾਹੀ ਦੇ ਕੇ ਜਾ ਕੇ, ਗਵਾਹੀ ਵੀ ਮੰਗਦੇ ਨੇ ਵੀ ਅਗਲੇ ਸਾਹਮਣੇ ਆ ਕੇ ਬੈਰ ਪਾ।
ਅੱਛਾ,
ਇਹ ਜਿਹਾ ਕੁਛ ਹੈ।
ਹਜੇ ਪਰਚੇ ਉਵੇਂ ਚੱਲੀ ਜਾਂਦੇ ਆ।
ਹਾਂ, ਚੱਲੀ ਜਾਂਦੇ ਨਹੀਂ, ਹੋਰ ਪਾਤੇ ਪਿੰਡਾਂ ਦੇ ਪਿੰਡ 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 ਸਾਰਾ ਸਾਰਾ ਪਿੰਡ ਪਾਤਾ ਨਾਲ ਕਈ ਤਾਂ ਇੱਕ ਥਾਂ ਤਾਂ ਆ ਬੁਰਜ ਮਾਨਸਾ ਅਠਾਰਾਂ ਬੰਦੇ ਪਾਤੇ ਪਿੰਡ ਦੇ।
ਅੱਛਾ।
ਹਾਂ, ਜਿੱਥੇ ਆਪਾਂ ਜਾ ਕੇ ਫੜਦੇ ਫੜਦੇ ਆ ਹਨਾ, ਉਹ ਫਿਰ ਸੌ
ਹੂੰ
ਸਾਰ ਕਿਤੇ ਇਸਤਗਾਸੇ ਲਾ ਰੱਖੇ ਨੇ, ਕਿਸੇ ਨੇ ਕਿਸੇ ਦੁਕਾਨ 'ਚ ਗਏ, ਜੇਲ੍ਹ 'ਚੋਂ ਆ ਕੇ ਕਈ ਥਾਂ ਗਏ, ਉੱਥੋਂ ਇਸਤਗਾਸੇ ਲਾ ਦਿੰਦੇ ਨੇ, ਪਰਚੇ ਹੋਰ ਪਾਤੇ ਨਵੇਂ ਤਰੀਕਾ ਬਹੁਤ।
ਜੇਲ੍ਹ ਜੇਲ੍ਹ 'ਚ ਤੁਸੀਂ ਰਹੇ ਹਨਾ, ਤੁਸੀਂ ਬਾਹਰ ਆਏ ਉਦੋਂ ਉਦੋਂ ਵੀ ਕਿਹਾ ਸੀ ਵੀ ਜੇਲ੍ਹ ਦੇ ਵਿੱਚ ਬੜਾ ਕੰਮਕਾਰ ਚੱਲਦਾ, ਉਵੇਂ ਚੱਲ ਰਿਹਾ, ਹਜੇ ਵੀ ਚੱਲ ਰਿਹਾ, ਸਰਕਾਰ ਬਦਲੀ ਤੋਂ ਵੀ ਚੱਲ ਰਿਹਾ ਉਵੇਂ?
ਹਾਂ, ਸ਼ਰੇਆਮ ਚੱਲੀ ਜਾਂਦਾ। ਕੋਈ ਨਸ਼ਾ ਬੰਦ ਹੋ ਗਿਆ ਕੀ? ਆ ਕੀ ਚਲਾਇਆ ਸੀ ਇਹਨਾਂ ਨੇ ਪਿੱਛੇ ਨਾਟੋ ਕੇ ਕਾਸੋ, ਕੀ ਕਾਸੋ ਕੀ ਕਰਤਾ ਕਾਸੋ ਨੇ, ਕੀ ਕਰਤਾ ਕਾਸੋ ਨਾਲ ਇਹਨਾਂ ਨੇ?
ਉਹ ਚੱਲ ਕਾਸੋ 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 ਅਭਿਆਨ ਚਲਾਇਆ ਸੀ। ਹੂੰ।
ਸ਼ਰੇਆਮ ਦਾ ਵਿਕੀ ਜਾਂਦਾ ਨਸ਼ਾ, ਕਿਤੇ ਬੰਦ ਤਾਂ ਹੋਇਆ ਨਹੀਂ। ਇਹ ਤਾਂ ਕਹਿਣ ਬੰਦ ਹੋਇਆ, ਪ੍ਰੂਫ ਦੇਣ ਬੰਦ ਹੋਇਆ, ਆਪਾਂ ਉਹਦੀ ਪੰਦਰਾਂ ਮਿੰਟਾਂ 'ਚ ਹਾਜ਼ਰ ਕਰ ਦਾਂਗੇ।
ਧਮਕੀਆਂ ਧਮਕੀਆਂ ਤਾਂ ਨਹੀਂ ਆਈਆਂ ਕਿਸੇ ਨੇ ਕਿ ਆਉਂਦੇ?
ਧਮਕੀਆਂ ਰੋ ਇਹੀ ਆਪ ਹੀ ਦਬਾਉਂਦੇ ਨੇ ਧਮਕੀਆਂ, ਇਹ ਆਪ ਦਬਾਉਂਦੇ ਨੇ, ਫੜ ਕੇ ਲੈ ਜਾਂਦੇ ਬੰਦੇ ਨੂੰ, ਅਗਲੇ ਨੂੰ ਕਹਿ ਦਿੰਦੇ ਨੇ ਝੋਟੇ ਦੇ ਖਿਲਾਫ ਬੋਲ ਪੈ, ਪੱਤਰਕਾਰ ਸੱਦ ਕੇ ਦਿੰਦੇ ਆ।
ਹੂੰ।
ਇੱਕ ਸਾਡੇ ਇੱਕ ਇੱਥੇ ਮੁਲਾਜ਼ਮ ਹੈ, ਉਹ ਮੇ ਉਹ ਵੀ ਆਪਾਂ ਉਹਦੇ ਦੋ ਤਿੰਨ ਵੀ ਉਹ ਪੈਸੇ ਪੂਸੇ ਲੈਂਦਾ ਨਸ਼ੇ ਵੇਚਣ ਬਕਾਉਣ ਵਾਲਿਆਂ ਤੋਂ ਨਾ, ਸ਼ਰੇਆਮ ਕਹਿਣਾ ਤੇਰੇ ਚੈਨਲ ਤੇ ਉਹਦਾ ਉਹ ਹਿੱਸਾ ਪੱਤੀ ਹੁੰਦਾ, ਉਹਦੇ ਉਹਦੇ ਅੰਡਰ ਵਾਲੇ ਪਾਸੇ ਵਿਕਦਾ ਸੀ ਬਹੁਤਾ ਨਸ਼ਾ, ਸ਼ਰੇਆਮ ਵਿਕੀ ਜਾਂਦਾ ਹੈਗਾ।
ਹੂੰ। ਅੱਛਾ।
ਗਾਹਾਂ ਬੰਦੇ ਚੰਡੀਗੜ੍ਹਾਂ ਤੱਕ ਫੜੇ ਗਏ ਉਹਦੇ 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 ਜਿਹੜਾ ਅੰਡਰ ਏਰੀਆ ਆਉਂਦਾ ਹੈਗਾ। ਉਹ ਪਤਾ ਕੀ ਕਰੂਗਾ, ਬੰਦੇ ਨੂੰ ਚੱਕ ਲੂਗਾ, ਤੂੰ ਝੋਟੇ ਦੇ ਖਿਲਾਫ ਬੋਲ।
ਹੂੰ।
ਉਹ ਉਹ ਕਹੂ ਮੈਂ ਕੀ ਬੋਲਾਂ ਉਹਦੇ ਖਿਲਾਫ, ਉਹ ਤਾਂ ਆਪ ਹੀ ਆਪਦੇ ਖਿਲਾਫ ਹੈ ਕਹਿ ਦਿੰਦਾ ਅਗਲਾ, ਆ ਮੈਂ ਕੀ ਖਿਲਾਫ ਬੋਲਾਂ ਉਹਦੇ, ਅਗਲਾ ਆਪਦੇ ਖਿਲਾਫ ਆਪ ਹੀ ਕਹਿ ਦਿੰਦਾ।
ਹੂੰ।
ਮੇਰੇ ਖਿਲਾਫ ਕੀ, ਮੈਂ ਤਾਂ ਆਪ ਦੱਸਿਆ ਹੋਇਆ ਸਾਰਾ ਕੁਝ, ਮੈਂ ਤਾਂ ਆਹ ਕੁਛ ਆਏ ਆਏ ਸੀ, ਦੱਸ ਕੀ ਕਰ ਲਓਗੇ ਮੇਰਾ ਲੈ।
ਹੂੰ। ਤੇ ਘਰ ਦੇ ਘਰ ਦੇ ਕੀ ਕਹਿੰਦੇ ਆ ਫਿਰ? ਜਿਵੇਂ ਸਾਡੇ ਤਾਂ ਉਦੋਂ ਕਿਰਾ ਕਿਰਾ ਤਾਂ ਕਰਦੇ ਸੀਗੇ ਵੀ ਕਿੱਧਰ ਪੰਗੇ 'ਚ ਪੈ ਗਏ, ਪਰ ਉਦੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਨਹੀਂ ਰੁਕਦੇ ਗੇ, ਚੱਲਣ ਗਿਆ ਹੀ।
ਮੇਰੇ ਘਰਦਿਆਂ ਨੇ ਯਾਰ, ਮੇਰੇ ਘਰਦਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਯਾਰ। ਮੇਰੇ ਘਰ ਦੇ ਖੁਦ ਦੁਖੀ ਆ ਨਾ, ਦੁਖੀ ਸੀਗੇ ਪਹਿਲਾਂ, ਉਹਨਾਂ ਨੂੰ ਇਹ ਚੀਜ਼ ਦਾ ਮਾਰੂ ਪ੍ਰਭਾਵ ਦਾ ਪਤਾ।
ਹੂੰ।
ਬਾਕੀ ਫਿਰ ਯਾਰ ਹੁਣ ਗੁਰੂ ਸਿੱਖੀ ਪਰਿਵਾਰ ਆ ਸਾਰਾ, ਗੁਰਸਿੱਖੀ ਜੀਵਨ ਆ, ਆਪਦਾ ਵੀ ਗੁਰਸਿੱਖੀ ਹੈ, ਸਾਰੀ ਉਮਰ ਸਿੱਖੀ 'ਚ ਹੀ ਲੰਘੀ ਹੈ ਹਨਾ।
ਹੂੰ।
ਜੋਧਿਆਂ ਦੀਆਂ ਬਾਰਾਂ ਕਥਾਵਾਂ ਸੁਣਦੇ, ਬਾਣੀ ਪੜ੍ਹਦੇ ਵੱਡੇ ਹੋਏ, ਸਾਰਾ ਦਿਨ ਘਰੇ ਗ੍ਰੰਥ ਸਾਹਿਬ ਪ੍ਰਕਾਸ਼ ਰਹਿੰਦਾ ਹਨਾ। ਪਰ ਘਰ ਦੇ ਕਿਵੇਂ ਕਹਿ ਦੇਣਗੇ ਪਿੱਛੇ ਮੁੜਿਆ ਨਾ ਕਹਿਣ ਹਨਾ। ਜੇ ਆਪਾਂ ਕੱਲ੍ਹ ਨੂੰ ਇਸ ਰਾਹ ਪ੍ਰਵਾਨ ਵੀ ਹੁੰਨੇ ਹੈਗੇ ਹਨਾ, ਕੋਈ ਪ੍ਰਮਾਤਮਾ ਕਰਦਾ ਕਿਸੇ ਪਾਸੇ ਬੰਨੇ ਲਾ ਦਿਆਂ, ਤਾਂ ਮੈਨੂੰ ਪਤਾ ਮੇਰੇ ਪਿੱਛੋਂ ਮੇਰਾ ਪਰਿਵਾਰ ਜਾਂ ਮੇਰੇ ਯਾਰ ਦੋਸਤ ਇਹ ਰੀਤ ਨੂੰ ਅੱਗੇ ਵਧਾਉਣਗੇ ਵਧਾਉਣਗੇ।
ਤੁਰੇ ਗੱਲ ਤਾਂ ਇਹ ਹੈ।
ਹਾਂ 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 ਗੱਲ ਤਾਂ ਤੋਰਦੀ ਤੁਰਦੀ ਗੱਲ ਤੋਂ ਆਪਾਂ ਐਸਾ ਨਾਲ ਗੱਲ ਛੇੜੀ ਆ, ਗਲਤ ਕਮੇਟੀਆਂ ਤੁਸੀਂ ਬਣਾਈਆਂ ਪਹਿਲਾਂ। ਦੇਖੋ ਸਾਰੇ ਪੰਜਾਬ ਬਹੁਤ ਲੋਕ ਕੰਮ ਕਰਨ ਲੱਗੇ ਨੇ, ਆਪਾਂ ਇਸ ਹਿਸਾਬ ਨਾਲ ਕੰਮ ਕਰਕੇ ਲੋਕਾਂ ਨੂੰ ਜਾਗਰੂਕ ਕਰਿਆ ਸੀ ਵੀ ਕਿਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਸ਼ਾ ਐਂ ਫੜਿਆ ਜਾ ਸਕਦਾ ਆ।
ਹੂੰ। ਜਾ ਜਾਗ ਲੱਗ ਗਈ ਲੋਕਾਂ ਨੂੰ।
ਹਾਂ, ਲੋਕਾਂ ਨੂੰ ਜਾਗ ਲੱਗ ਗਈ, ਲੋਕ ਜਾਗਰੂਕ ਹੋ ਗਏ ਵੀ ਆਪਣਾ ਕੰਮ ਪ੍ਰਮਾਤਮਾ ਨੇ ਆਪਦੇ ਹੱਥ ਦੇ ਕੇ ਇੰਨਾ ਕੁ ਕਰਿਆ ਸੀ। ਹੁਣ ਲੋਕ ਬੇਬਾਕੀ ਨਾਲ ਡਰਨ ਲੱਗੇ। ਪਹਿਲਾਂ ਜਿਵੇਂ ਲੋਕ ਫਿਰ ਵੀ ਐਂ ਐਂ ਲੁੱਕ ਕੇ ਕਰਦੇ ਸੀ, ਹੁਣ ਲੋਕ ਸ਼ਰੇਆਮ। ਲੁਧਿਆਣੇ ਜ਼ਿਲ੍ਹੇ 'ਚ ਪੰਜ ਪਿੰਡਾਂ ਨੇ ਕਮੇਟੀ ਬਣਾਈ ਆ ਨਵੀਂ, ਸੌਹਾਂ ਖਾ ਕੇ ਵੀ ਆਪਾਂ ਪਿੰਡਾਂ 'ਚ ਨਸ਼ਾ ਹੀ ਰਹਿਣ ਦਿੰਦੇ।
ਜੀ।
ਉਹ ਡਾਂਗ ਫਿਰਦੇ ਨੇ ਪੂਰੀ ਜੱਚ ਕੇ। ਮਲੋਟ ਤੋਂ ਮੁੰਡੇ ਨੇ ਉਹ ਕੰਮ ਕਰੀ ਜਾਂਦੇ ਨੇ, ਮੁਕਤਸਰ ਤੋਂ ਕੰਮ ਕਰੀ ਜਾਂਦੇ ਨੇ।
ਹੂੰ।
ਚਲੋ ਆ ਸਾਡੇ ਮਾਨਸਾ ਤਾਂ ਪਹਿਲਾਂ ਦੀ ਕਰੀ ਜਾਂਦੇ, ਜਿਵੇਂ ਸੀਰੇ ਹੋਰੀ ਨੇ ਮੁੰਡੇ ਹੋਰ ਕਈ।
ਹਾਂ, ਕਰੀ ਜਾਂਦੇ ਸੀਰੇ ਵਰਗੇ ਵਧੀਆ।
ਹਾਂ, ਮੱਖਣ ਇੱਕ ਉੱਥੋਂ ਹੈ ਆਪਣਾ ਬੰਦਾ, ਨਵਾਂ ਸ਼ਹਿਰ ਤੋਂ ਆ ਮੁੰਡਾ ਸਾਜਨ, ਉਹ ਵੀ ਬਹੁਤ ਤਗੜਾ ਕੰਮ ਕਰ ਰਿਹਾ, ਉਹ ਬਹੁਤ ਤਕੜੇ ਵਪਾਰੀਆਂ ਨਾਲ ਬੈਰ ਆ ਉਹਦਾ ਨਸ਼ਾ। ਬਹੁਤ ਬੰਦੇ ਕੰਮ ਕਰ ਰਹੇ ਨੇ, ਕੋਈ ਗਿਣਤੀ ਨਹੀਂ ਯਾਰ, ਆਪਦੇ ਲੈਵਲ ਤੇ ਕਰ ਰਹੇ ਨੇ, ਆਪਾਂ ਨਹੀਂ ਕਹਿੰਦੇ ਸਲਾਊਡ ਹੈ।
ਹਾਂ,
ਹੁਣ ਮੇਰੀ ਬੇਨਤੀ ਹੈ ਤੇਰੇ ਚੈਨਲ ਰਾਹੀਂ ਵੀ ਭੈਣਾਂ ਅੱਗੇ ਆਉਣ, ਭੈਣਾਂ ਮੇਰੀਆਂ ਭੈਣਾਂ ਜਿਹੜੀਆਂ ਗ੍ਰਸਤ ਨੇ
ਹੂੰ ਭੈਣਾਂ ਦੀ ਕਮੀ ਆ। ਹੂੰ
ਅੱਗੇ ਆਉਣ। ਗੱਲ ਕਰ ਬੇਨਤੀ ਆਇਆ ਵੀ ਅੱਗੇ ਤਾਂ ਆ ਜਾਣਗੀਆਂ ਜਦੋਂ ਥੋੜਾ ਜਿਹਾ ਬੰਦਾ ਹਾਈਪ ਮਿਲ ਮਿਲ ਜਾਂਦੀ ਨਾ, ਫਿਰ ਜਿਹੜਾ ਇਹ ਕੰਮ ਹੈ ਬਾਗੀਆਂ ਵਾਲਾ ਕੰਮ ਹੈ, ਬਾਗੀ ਤਵੀਤਾਂ ਦਾ ਕੰਮ ਹੈ, ਇਹ ਸਰਕਾਰੀ ਦਫ਼ਤਰਾਂ ਜਾ ਕੇ ਛਿੱਟੇ ਮਾਰਨ ਵਾਲਾ ਕੰਮ ਨਹੀਂ, ਚਮਚਾਗਿਰੀ ਵਾਲਾ ਕੰਮ ਨਹੀਂ।
ਚਿੱਟੇ ਚਮਚਾਗਿਰੀ ਵਾਲਾ ਤਾਂ ਹੈ।
ਵੀ ਜੇ ਤੁਹਾਨੂੰ ਕੋਈ ਅਫਸਰ ਵੀ ਕਹੇ ਅਗਲ ਨੂੰ ਕਹੇ ਦੂਰ ਰਹੋ, ਤੁਹਾਡਾ ਤੁਸੀਂ ਆਪਦੀ ਡਿਊਟੀ ਕਰੋ, ਸਾਡੀ ਡਿਊਟੀ ਕਰਨੀ। ਕੋਈ ਇਹਨਾਂ ਦਾ ਧੰਨਵਾਦ ਨਹੀਂ, ਕੋਈ ਇਹਨਾਂ ਨਾਲ ਦੁਆ ਸਲਾਮ ਨਹੀਂ। ਇਹਨਾਂ ਨੂੰ ਇਹਨਾਂ ਦੇ ਕੰਮ ਦਾ ਅਹਿਸਾਸ ਕਰਾਉਣਾ ਆਪਣਾ ਫਰਜ਼ ਹੈ, ਕੋਈ ਬਹਿਰ ਨਹੀਂ ਹੈਗਾ।
ਹੂੰ
ਇਹਨਾਂ ਨੂੰ ਅਹਿਸਾਸ ਕਰਾਉਣਾ ਵੀ ਤੁਸੀਂ ਇਹ ਢਿੱਲ ਦਿੱਤੀ ਹੈ ਤਾਂ ਇੰਨਾ ਕੁਛ ਹੋ ਰਿਹਾ। ਇਹਨਾਂ ਦੀ ਡਿਊਟੀ ਹੈ, ਆਪਣਾ ਧੰਨਵਾਦ ਕਿਉਂ ਕਰੀਏ?
ਬਿਲਕੁਲ ਬਿਲਕੁਲ।
ਮੰਨ ਲਾ ਇੱਥੇ ਕੋਈ ਨਸ਼ਾ ਕਰਦਾ ਫੜ ਲਿਆ ਤਾਂ ਆਪਾਂ ਉਹਦਾ ਧੰਨਵਾਦ ਕਰੀਏ ਵੀ ਧੰਨਵਾਦ ਜੀ, ਕਾ ਧੰਨਵਾਦ, ਸਰਕਾਰ ਪੈਸੇ ਦਿੰਦੀ ਹੈ।
ਹੂੰ
ਉਹ ਚਮਚਾਗਿਰੀ ਤੋਂ ਆਪਾਂ ਬਚਣਾ।
ਇਸੇ ਕਰਕੇ ਤਾਂ ਸਾਰਾ ਕੁਝ ਫੇਲ ਹੋ ਜਾਂਦਾ, ਚਮਚਾਗਿਰੀ ਤੇ ਆ ਜਾਂਦਾ ਸਿਸਟਮ।
ਹਾਂ, ਜਦੋਂ ਚਮਚਾ ਲੀਡਰਾਂ ਦੀ ਚਮਚਾਗਿਰੀ ਤੇ ਆ ਜਾਂਦੇ ਨੇ, ਮਾੜਾ ਲੀਡਰ ਮੋਢੇ ਹੱਥ ਰੱਖ ਜੇ ਮੇਰੇ ਵਰਗਾ ਚੌੜਾ ਹੋਇਆ, ਮੈਂ ਝੋਟਾ ਸਿਆ ਫਲਾਣਾ ਲੀਡਰ, ਹੱਥ ਹੀ ਹਾਂ ਹੱਥ ਹੱਥ ਨਾਲ ਚਾ ਇਹਨਾਂ ਦਾ ਕੰਮ ਆ, ਢੂਹੀ ਨਾ ਮਾਰੋ ਇਹਨਾਂ ਦੀ।
ਹਾਥੀ ਹਾਥੀ ਮਿਲਾ ਲਿਆ ਤਾਂ ਬਸ ਆਖਦੇ ਪਤਾ ਨਹੀਂ ਕੀ। ਹੂੰ
ਇਹ ਕੌਣ ਨੇ? ਇਹ ਤਾਂ ਬਕਿਆਉਂਦੇ ਨੇ। ਜੇ ਲੀਡਰ ਹੀ ਸਹੀ ਹੋ ਜਾਣ।
ਹੂੰ
ਕਰੋਨਾ ਵੇਲੇ ਪੰਜ ਮਿੰਟਾਂ 'ਚ ਲੋਕ ਘਰਾਂ 'ਚ ਵਾੜਤੇ ਸੀ, ਕਿੰਨੀ ਡੇਢ ਡੇਢ ਅਰਬ ਦੀ ਇੰਡੀਆ ਦੀ, ਇੱਕ ਸੌ ਚਾਲੀ ਕਰੋੜ, ਤੇ ਨਸ਼ਾ ਵੇਚਣ ਵਾਲੇ ਤਾਂ ਹੈ ਹੀ ਸਾਰੇ ਸੌ ਦੋ ਸੌ ਇੰਡੀਆ 'ਚ, ਪੰਜਾਬ 'ਚ ਆਪਣੇ 'ਚ ਪੰਦਰਾਂ ਮਿੰਟਾਂ ਦਾ ਕੰਮ ਹੈ।
ਇੱਕ ਸੌ ਚਾਲੀ ਕਰੋੜ। ਹਾਂ, ਵੱਡੇ ਵੱਡੇ ਮਗਰਮੱਛ ਤਾਂ ਇੰਨੇ ਕੀ ਹੋਣੇ ਆ।
ਨਾ ਨਾ ਸਾਰੀ ਸੌ ਦੋ ਸੌ ਨੇ ਵੇਚਣ ਵਾਲੇ ਤਾਂ ਗਾਹਾਂ ਉਹ ਉਹਦਾ ਡੋਜ਼ ਹੀ ਯਾਰ ਨੇ ਆਪ ਖਾਣ ਪੀਣ ਵਾਲੇ ਜਿਹੜੇ ਤੁਸੀਂ ਕਹਿੰਦੇ ਹੋ ਗਲੀ ਮੁਹੱਲੇ ਵਾਲੇ, ਉਹ ਤਾਂ ਵਿਚਾਰਿਆਂ ਨੂੰ ਹਸਪਤਾਲ ਦੀ ਲੋੜ ਹੈ, ਪਰਚੇ ਥੋੜੀ ਲੋੜ ਹੈ ਜਵਾਕਾਂ ਨੂੰ ਯਾਰ।
ਹੂੰ ਹਾਂ, ਉਹਨਾਂ ਤੇ ਪਰਚੇ ਪੈ ਰਹੇ ਆ, ਜਿਨ੍ਹਾਂ ਦੇ ਪੈਣੇ ਚਾਹੀਦੇ ਉਹਨਾਂ ਤੇ ਪੈਂਦੇ ਨਹੀਂ ਨਾ।
ਹਾਂ, ਇਹਨਾਂ ਨੂੰ ਹੁਣ ਆਪਾਂ ਫੜ ਕੇ ਵੀਡੀਓ ਬਣਾ ਲਾ, ਉਹਨਾਂ ਦੀ ਤਰ੍ਹਾਂ ਦਾ ਕੁੱਟ ਮਾਰ ਕਰ ਲਾ ਤਾਂ ਇੱਕੋ ਗੱਲ ਹੈ।
ਇੱਕ ਪਰਮਿੰਦਰ ਬਾਈ, ਜੇ ਮੰਨ ਲਓ ਤੁਸੀਂ ਸਿੱਖੀ ਦੀ ਗੱਲ ਕਰਨ ਲੱਗ ਜਾਂਦੇ ਹੋ ਹਨਾ, ਸਿੱਖ ਫਲਸਫੇ ਦੀ ਗੱਲ ਕਰਨ ਲੱਗ ਜਾਂਦੇ ਹੋ, ਉਹ ਤੋਂ ਸਰਕਾਰਾਂ ਜਿਵੇਂ ਦੇਖੀਏ ਤਾਂ ਆਪਾਂ ਸਿੱਧੂ ਮੂਸੇਵਾਲੇ ਦੀ ਲੈ ਲਈਏ ਆਪਾਂ ਹਨਾ, ਦੀਪ ਸਿੱਧੂ ਦੀ ਬਾਈ ਦੀ ਲੈ ਲਈਏ, ਤਾਂ ਜਿਹੜੇ ਬੰਦੇ ਉਹ ਗੱਲ ਕਰਨ ਲੱਗ ਜਾਂਦੇ ਆ, ਅੱਗੇ ਮੈਸੇਜ ਕਨਵੇ ਕਰਦੇ ਆ ਹਨਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਜਾਂ ਮਾਰ ਦਿੱਤਾ ਜਾਂਦਾ।
ਹਾਂ ਹਾਂ ਯਾਰ ਆਪਣਾ ਦਾ ਆਪਣਾ ਦਾ ਆਪਣਾ ਆਪਣਾ ਤਾਂ ਸਾਰਾ ਕੁਛ ਹੈ ਸਿੱਖੀ ਹੈ।
ਹੂੰ
ਸਿੱਖ ਸ਼ਹੀਦਾਂ ਤੋਂ, ਸਿੰਘ ਸ਼ਹੀਦਾਂ ਤੋਂ, ਸਾਡੇ ਦਸਾਂ ਗੁਰੂਆਂ ਤੋਂ, ਸਾਡੀ ਗੁਰਬਾਣੀ ਤੋਂ, ਸਾਡੇ ਜਿਹੜੇ ਕੁਰਬਾਨ ਹੋਏ ਨੇ ਇਹਨਾਂ ਰਸਤਿਆਂ ਉੱਪਰ, ਉਹਨਾਂ ਨੂੰ ਅਸੀਂ ਆਈਡਲ ਮੰਨ ਕੇ ਚੱਲਦੇ ਹਾਂ, ਹਨਾ। ਅਸੀਂ ਤਾਂ ਕਹਿਣੇ ਆ ਵੀ ਨਸ਼ੇ ਦਾ ਰੂਪ ਹੈ ਸਿੱਖੀ। ਦੂਜਾ ਜੇ ਉਹ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਅਲਟਰਨੇਟਿਵ, ਨਸ਼ੇ ਦਾ ਅਲਟਰਨੇਟਿਵ।
ਹੂੰ
ਅਗਲਾ ਕਹਿੰਦਾ ਫਲਾਨਾ ਨਸ਼ਾ ਅਲਟਰਨੇਟਿਵ, ਨਾ, ਨਸ਼ੇ ਦਾ ਅਲਟਰਨੇਟਿਵ ਸਿੱਖੀ ਹੈ। ਜੇਕਰ ਬੱਚੇ ਨੂੰ ਸਿੱਖੀ ਨਾਲ ਜੋੜ ਦੋਗੇ, ਸਿੱਖੀ ਇਤਿਹਾਸ ਨਾਲ ਜੋੜ ਦੋਗੇ, ਸਿੱਖੀ ਬਾਣੀ ਨਾਲ ਜੋੜ ਦੋਗੇ, ਤੁਹਾਡਾ ਬੱਚਾ ਬਚ ਰਹੂਗਾ। ਗੁਰੂ ਦੀ ਭਗਤੀ, ਗੁਰਬਾਣੀ, ਨਿਤਨੇਮ ਦੇ ਪੰਜ ਬਾਣੀਆਂ ਦੇ ਤਾਂ ਵੀ ਨਹੀਂ ਹੋਣ ਛੇਕਣ ਨੂੰ, ਹਨਾ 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 ਹਾਂ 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 ਬਾਣੀ ਬਾਣਾ ਨਸ਼ੇ ਤੋਂ ਦੂਰ ਕਰੂਗੀ।
ਹੂੰ ਉਹ ਜਦੋਂ ਖਾਲਸਾ ਵੀਰ ਤੋਰੀ ਆ, ਕਿੰਨੇ ਨੌਜਵਾਨ ਜਿਹੜੇ ਮੋਨੇ ਸੀਗੇ ਤੇ ਉਹ ਇਸ ਪਾਸੇ।
ਇਹ ਆਪਣੀ ਪਹਿਲੀ ਤੇ ਆ ਗੱਲ ਕਰ, ਫਿਰ ਉਹਨਾਂ ਨੂੰ ਇਹਨਾਂ ਨੂੰ ਆਪਣੇ ਚਿਹਰੇ ਬੁਰੇ ਲੱਗਣ ਲੱਗ ਜਾਂਦੇ ਨੇ। ਆਪਾਂ ਨੂੰ ਇਹ ਕਾਮਯਾਬ ਵੀ ਤਾਂ ਨਹੀਂ ਹੋਣ ਦਿੰਦੇ, ਨਹੀਂ ਤਾਂ ਖਬਰੇ ਕਿਤੇ ਇਹਨਾਂ ਨੂੰ ਆਪਦੇ ਵਰਗਾ ਬੰਦਾ ਵੀ ਚਾਹੀਦਾ ਹੁੰਦਾ ਇੱਕ ਅੱਧਾ।
ਹੂੰ
ਬਾਕੀ ਆਪਾਂ ਤਾਂ ਤੁਹਾਨੂੰ ਪਤਾ ਸਿੱਧੇ ਸਾਦੇ ਬੰਦੇ ਆ, ਆਪਦੇ ਕੰਮਕਾਰ ਵਾਲੇ ਹੈਗੇ ਆ, ਕੰਮ ਕਾਰ ਕਰੀ ਜਾਂਦੇ ਆ। ਨਾ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਹੈ, ਨਾ ਕਿਸੇ ਨਾਲ ਕੋਈ ਮਿਹਣਾ ਹੈ, ਨਾ ਕਿਸੇ ਨਾਲ ਕੋਈ ਗਿਲਾ ਹੈ, ਨਾ ਕਿਸੇ ਨਾਲ ਕੋਈ ਸ਼ਿਕਵਾ ਹੈ। ਲੋਕਾਂ ਨੇ ਬਹੁਤ ਜੱਚ ਕੇ ਸਾਥ ਦਿੱਤਾ ਹੈ। ਹਾਏ ਆ ਗਏ ਅੱਗੇ ਅਗਲੇ ਰਾਹਾਂ ਤੇ ਕੀ ਪਤਾ ਕੀ ਹੋਣੀ ਆ, ਜਦੋਂ ਤੁਰੀ ਐ ਰਾਹਾਂ ਤੇ ਨੰਗੇ ਪੈਰੀਂ ਆ।
ਹੂੰ ਪਰਮਿੰਦਰ ਝੋਟਾ ਜਦੋਂ ਸਿਮਰਜੀਤ ਮਾਨ ਦੇ ਨਾਲ ਪ੍ਰਚਾਰ ਕਰਨ ਲੱਗਿਆ, ਲੋਕ ਕਹਿਣ ਲੱਗੇ ਕਿਤੇ ਪਰਮਿੰਦਰ ਝੋਟੇ ਨੇ ਤਾਂ ਨਹੀਂ ਉੱਠਣਾ, ਕਿਤੇ ਤਿਆਰੀ ਤਾਂ ਨਹੀਂ ਕਰ ਰਿਹਾ।
ਨਾ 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 ਜੀ, ਸਿਮਰਜੀਤ ਨਾਲ ਪ੍ਰਚਾਰ ਪ੍ਰਚਾਰ ਕਰਨ ਦਾ ਮਤਲਬ ਸੁਣ ਲਓ।
ਹੂੰ
ਅੰਮ੍ਰਿਤਪਾਲ ਦਾ ਹੀ ਪ੍ਰਚਾਰ ਕਰਿਆ ਮੈਂ, ਸਰਬਜੀਤ ਖਾਲਸੇ ਦਾ ਪ੍ਰਚਾਰ ਕਰਿਆ, ਲੱਖੀ ਸਿਧਾਣੇ ਦਾ ਪ੍ਰਚਾਰ ਕਰਿਆ, ਚਾਰੇ ਬੰਦਿਆਂ ਦਾ ਕਰਿਆ। ਜੋ ਸਾਨੂੰ ਚੰਗੇ ਲੱਗਦੇ ਸੀ ਪ੍ਰਚਾਰ ਤਾਂ ਕਰਾਂਗੇ।
ਹੂੰ ਹੂੰ
ਪ੍ਰਚਾਰ ਕਰਨ ਚ ਕੀ ਆਕਾ, ਮੈਨੂੰ ਉੱਥੇ ਜਾਣ ਲੋਕਾਂ ਦਾ ਸਮੂਹ ਮਿਲਦਾ। ਮੈਂ ਤਾਂ ਉੱਥੇ ਨਸ਼ੇ ਦੀ ਗੱਲ ਹੀ ਕਰੀ ਹੈ, ਮੈਂ ਵੋਟਾਂ ਵੋਟਾਂ ਦੀ ਗੱਲ ਨਹੀਂ ਕਰੀ।
ਹੂੰ
ਮੇਰੀ ਮੈਂ ਨਹੀਂ ਕਿਹਾ ਵੋਟਾਂ, ਮੈਂ ਤਾਂ ਕਿਹਾ ਨਸ਼ਾ ਬਸ, ਨਸ਼ਾ ਬੰਦ ਕਰਾਵਾਂਗੇ, ਨਸ਼ਾ ਬੰਦ ਕਰਾਵਾਂਗੇ, ਵੋਟ ਪਾਇਓ ਨਾ ਪਾਓ ਤੁਹਾਡੀ ਮਰਜ਼ੀ, ਕੋਈ ਹਜ਼ਾਰ ਰੁਪਏ ਨਹੀਂ ਦਿੰਦੇ। ਆਹ ਕੰਮ ਆਪਾਂ ਤਾਂ ਬੰਦੇ ਚਾਹੀਦੇ ਨੇ
ਸਹੀ ਹੈ, ਜਿਹਨੇ ਜੁੜਨ ਚੰਗੀ ਗੱਲ ਹੈ।
ਜਿਹੜੇ ਜੁੜਨ, ਚੰਗੀ ਗੱਲ ਹੈ ਹਨਾ।
ਹੂੰ
ਬਾਕੀ ਆਪਾਂ ਇਹੋ ਜਿਹੇ ਬੰਦੇ ਦੀ ਸਪੋਰਟ ਵੀ ਨਹੀਂ ਕਰਦੇ, ਆਪਦੇ ਨਸ਼ੇ ਦਾ ਆਪਾਂ ਕੋਈ ਧੱਬਾ ਹੋਵੇ, ਸਿਮਰਜੀਤ ਮਾਨ ਜਾਂ ਲੱਖਾ ਸਿੰਘ ਸਿਧਾਣਾ ਜਾਂ ਆਪਣਾ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ, ਇਹਨਾਂ ਤੇ ਕੋਈ ਇਹੋ ਜਿਹਾ ਹਜੇ ਤੱਕ ਬਲੇਮ ਹੈ ਨਹੀਂ, ਨਾ ਕੋਈ ਗਬਨ ਕਰਨ ਦਾ, ਨਾ ਕੋਈ ਉਹ ਕਰਨ ਦਾ। ਅੱਗੇ ਵੀ ਜੇ ਕੋਈ ਚੰਗਾ ਬੰਦਾ ਆਊਗਾ ਆਪਾਂ ਸਪੋਰਟ ਕਰ ਸਕਦੇ ਹਾਂ, ਕਿੱਡੀ ਗੱਲ ਹੈ। ਅਗਰ ਆਪ ਆਪਾਂ ਇਹ ਕੰਮ ਦੂਰ ਆ, ਨਾ ਹੀ ਆਪਾਂ ਇੰਨੇ ਯੋਗ ਹਾਂ ਲੀਡਰ ਬਣਨ ਯੋਗ।
ਬਈ ਜੇ ਕਿਸ, ਕਿਸ ਤਰ੍ਹਾਂ ਦੀ ਕਾਲ ਦਿੱਤੀ ਜਾ ਸਕਦੀ ਹੈ ਇਸ ਮਸਲੇ ਤੇ, ਜਿਵੇਂ ਅੰਮ੍ਰਿਤਪਾਲ ਨੂੰ ਲੈ ਕੇ ਦਿੱਤੀ,
ਉਹ ਤਾਂ ਉਹਨਾਂ ਦਾ ਪਰਿਵਾਰ ਦੇਊਗਾ ਜੀ, ਆਪਾਂ ਤਾਂ ਦੇਖੋ ਆਪਾਂ ਤਾਂ ਕਾਮ ਲੋਕ ਆ।
ਪਰਮਿੰਦਰ ਝੋਟਾ ਫਿਰ ਇੱਧਰੋਂ ਤਿਆਰ ਹੈ ਜੇ ਕਾਲ ਆਉਂਦੀ ਤਾਂ ਉਸ ਤਰੀਕੇ ਨਾਲ।
ਕਾਲ ਕੋਈ ਵੀ ਹੱਕ ਸੱਚ ਲਈ ਕਰੇ ਆਪਾਂ ਤਿਆਰ ਹਾਂ, ਜਾਵਾਂਗੇ।
ਹੂੰ
ਜੇ ਹੱਕ ਸੱਚ ਦੀ ਕਾਲ ਕਿਤੇ ਵੀ ਹੁੰਦੀ ਹੈ, ਸਿੱਖੀ ਦੀ ਬਿਹਤਰੀ ਦੀ ਗੱਲ ਕਿਤੇ ਵੀ ਹੋ, ਆਪਾਂ ਜਾਵਾਂਗੇ।
ਹੂੰ
ਸਾਡੇ ਸਮਾਜ ਦੀ ਬਿਹਤਰੀ ਦੀ ਗੱਲ ਹੋਣੀ ਹਰੇਕ ਬੰਦੇ ਦਾ ਫਰਜ਼ ਹੈ, ਹਰੇਕ ਪੰਜਾਬੀ ਦਾ ਜਾਣ ਨੂੰ ਜਾਣਾ। ਪਰ ਪੁਲਿਸ ਜਾਣ ਨਹੀਂ ਦਿੰਦੀ, ਪਹਿਲੀ ਫੜ ਲੈਂਦੀ ਹੈ, ਨਜ਼ਰਬੰਦ ਕਰ ਲੈਂਦੀ ਹੈ ਦਸ ਦਸ ਦਿਨ ਪਹਿਲਾਂ।
ਹੂੰ
ਆਪਾਂ ਨੂੰ ਤਾਂ ਜਾਣ ਨਹੀਂ ਦਿੰਦੀ, ਪਹੁੰਚਣ ਨਹੀਂ ਦਿੰਦੀ ਕਿਤੇ, ਕਿਤੇ ਵੀ ਨਹੀਂ ਪਹੁੰਚਣ ਦਿੰਦੇ ਉਦੋਂ ਵੀ, ਕਿਤੇ ਵੀ ਨਹੀਂ ਪਹੁੰਚਣ ਦਿੰਦੇ ਯਾਰ।
ਉਦੋਂ ਵੀ ਨਹੀਂ ਪਹੁੰਚਣ ਦਿੱਤਾ ਉਹਨੂੰ। ਨਵਦੀਪ ਜਲ ਕਿਹੜੇ ਦੀ ਗੱਲ ਕਰ ਲਈਏ ਆਪਾਂ, ਜਿਹੜਾ ਸੀਗਾ ਹਰਿਆਣੇ ਵਾਲਾ ਮੁੰਡਾ, ਵਾਟਰ ਕੈਨਨ ਵਾਲਾ ਕਹਿ ਦਿੰਦੇ ਆ, ਲਗਾਤਾਰ ਉਹ ਜੇਲ੍ਹ 'ਚ ਬੰਦ ਹੈ, ਉਸ ਨੂੰ ਲੈ ਕੇ ਹੁਣ ਕਿਸਾਨਾਂ ਨੇ ਕਾਲ ਦਿੱਤੀ ਹੈ, ਲੰਮਾ ਸਮਾਂ ਹੋ ਗਿਆ ਕੋਈ ਬੋਲਿਆ ਨਹੀਂ, ਕੀ ਲੱਗਦਾ?
ਹਾਂ ਹਾਂ ਹਾਂ, ਨਦੀ ਨਵਦੀਪ ਜਲਵੇੜਾ, ਹਾਂ ਹਾਂ। ਕਿਸਾਨਾਂ ਨਹੀਂ, ਭਾਨੇ ਨੇ ਘਾਲ ਦਿੱਤੀ ਹੁਣ ਤਾਂ।
ਹੂੰ
ਮੈਂ ਬੋ ਉਹਦੇ ਬਹੁਤ ਚਿਰ ਪਹਿਲਾਂ ਬੋਲਿਆ ਸੀਗਾ, ਮੈਂ ਵੀ ਸਾਰੀ ਬੋਲਦੇ ਨੇ। ਹੁਣ ਭਾਨੇ ਲੋਕਾਂ ਨੂੰ ਹਰਜ ਆ ਉੱਥੇ ਜਾਣ ਦਾ ਯਾਰ। ਹਰਿਆਣਾ ਅੰਬਾਲਾ ਆਪਾਂ ਨੂੰ ਪੰਜਾਬੀਆਂ ਨੂੰ ਪਹਿਲਾਂ ਨਹੀਂ।
ਅੱਛਾ, ਉਹ ਭਾਨੇ ਦੀ ਕਾਲ ਹੈ।
ਹਾਂ, ਭਾਨੇ ਨੇ ਜ਼ੋਰ ਲਾਇਆ ਹਨਾ ਬਾਈ, ਭਾਨੇ ਨੇ ਬਹੁਤ ਜ਼ੋਰ ਲਾ ਰੱਖਿਆ ਉਹਦੇ ਮਾਰੇ, ਭਾਨਾ ਇਕੱਠ ਕਰ ਰਿਹਾ ਪੂਰਾ ਜੱਜ ਕੇ। ਲੋਕਾਂ ਨੂੰ ਫਰਜ਼, ਕਿਸਾਨ ਯੂਨੀਅਨ ਦੇ ਵੀ ਹੈ ਹੀ ਹੈ ਕਾਲ ਆਪਾਂ ਕਹਿ ਸਕਦੇ ਹਾਂ। ਪਰ ਜਦੋਂ ਯਾਰ ਆਪਾਂ ਨੂੰ ਪਹਿਲਾਂ ਨਹੀਂ ਦਿੱਲੀ ਇਹਨਾਂ ਨੇ ਹਰਿਆਣੇ 'ਚ ਵੜਨ ਦਿੱਤਾ, ਹੁਣ ਕਿਵੇਂ ਵੜ ਦੇਣਗੇ ਅੰਬਾਲੇ?
ਹੂੰ ਗੱਲ ਤਾਂ ਇਹ ਹੈ ਨਾ।
ਗੱਲ ਤਾਂ ਗੱਲ ਤਾਂ ਇਹ ਆ ਨਾ, ਉਹ ਉੱਧਰਲੇ ਕਿਸਾਨ ਇਕੱਠੇ ਹੋਣਾ, ਆਪਾਂ ਨੂੰ ਕਿਵੇਂ ਜਾਣ ਦੇ ਦੇਣਗੇ ਮਿੱਥੇ ਤਰੀਕੇ ਤੇ ਸੋਚਣ ਤਾਂ ਗੱਲ, ਪਰ ਜਾਣਨਾ ਚਾਹੀਦਾ।
ਹੂੰ
ਉਹ ਬੰਦੇ ਨੇ ਪਹਿਲਾਂ ਵੀ ਪਹਿਲਾਂ ਵਾਲੇ ਕਿਸਾਨ ਧਰਨੇ 'ਚ ਵੀ ਬਹੁਤ ਤਕੜਾ ਰੋਲ ਨਿਭਾਇਆ ਸੀ, ਹੁਣ ਵੀ ਉਹਨੇ ਬਹੁਤ ਤਕੜਾ ਰੋਲ ਨਿਭਾਇਆ। ਗਾਹੇ ਬਗਾਹੇ ਮੇਰੇ ਖਾਤਰ ਵੀ ਬੰਦਾ ਬੋਲਿਆ, ਹਰੇਕ ਵਾਰ ਬੋਲਦਾ ਰਿਹਾ। ਜੇ ਬੰਦਿਆਂ ਦੀ ਯਾਰ ਸਪੋਰਟ ਉਹਦੀ ਕਰਨੀ, ਹੁਣ ਤਾਂ ਉਹ ਤਿੰਨ ਮਹੀਨੇ ਜੇਲ੍ਹ 'ਚ ਹੋ ਗਏ ਉਹਨੂੰ ਵਿਚਾਰੇ ਨੂੰ, ਬਹੁਤ ਹੋ ਗਿਆ।
ਟਾਈਮ ਬਹੁਤ ਹੋ ਗਿਆ ਨਾ।
ਹਾਂ, ਪਰਚੇ ਪਾ ਤੇ ਤੈਨੂੰ ਸਾਦਾ ਪਰਚਾ ਪਾਇਆ ਉਹ 'ਤੇ।
ਬਿਲਕੁਲ।
ਕੀ ਕਰ ਸਕਦਾ ਯਾਰ ਇਹਨਾਂ ਦਾ? ਪਰਚੇ ਝੂਠੇ ਮੇਰੇ ਤੇ ਪਾਏ ਸੀ, ਮੇਰਾ ਮੈਂ ਤਿੰਨ ਮਹੀਨੇ ਲਾ ਕੇ ਆਇਆਗਾ, ਕੀ ਹੋ ਗਿਆ?
ਹੂੰ
ਹਰੇਕ ਤੇ ਪਾ ਦੇਣ ਚੱਕ ਕੇ, ਭਾਨੇ ਤੇ ਪਾਏ, ਕੀ ਹੋ ਗਿਆ?
ਉਹ ਇੱਕ ਹੋਰ ਚੱਕਿਆ ਸੀ।
ਇਧਰਲਾ ਮੁੰਡਾ ਫਾਈਲ ਕਲਾ ਚੱਕਿਆ ਸੀ।
ਹਾਂ, ਉਹਦਾ ਕੀ ਹੋ ਗਿਆ ਹੁਣ? ਕਹਿੰਦਾ ਪਹਿਲਾਂ ਮੇਰੇ ਕੈਂਸਲ ਹੋ ਗਏ, ਹੁਣ
ਹੂੰ
ਹਾਂ ਹੁਣ ਕਹਿੰਦਾ ਮੇਰੇ ਕੈਂਸਲ ਨਹੀਂ ਹੋਏ ਵਿਚਾਰਾ ਕਹਿੰਦਾ।
ਹੂੰ ਹਾਂ, ਉਹਦੇ ਨਾਲ ਵੀ ਉਹੀ ਸੇਮ ਹੀ ਕਹਾਣੀ ਹੈ।
ਉਹੀ ਸੇਮ ਕਰਦੇ ਨਹੀਂ ਕੈਂਸਲ, ਉਹਦਾ ਖਰ ਇੱਕ ਦਿਨ ਇੱਕ ਦਿਨ ਹੀ ਲੱਗਿਆ ਹੈਗਾ ਹਨਾ।
ਹੂੰ
ਹਾਂ, ਆਪਾਂ ਸਾਰੇ ਦੁਖੀ ਲੋਕ ਆ ਯਾਰ, ਮਾਤੜ ਬੰਦੇ ਆ ਸਾਰੇ ਆਪਾਂ, ਸਾਰੇ ਦੁਖੀ ਲੋਕ ਆ ਆਪਾਂ, ਕੋਈ ਅਮੀਰ ਨਹੀਂ।
ਇੱਕੋ ਹੀ ਆਪਾਂ ਤਾਂ। ਹੂੰ
ਜਿਹਦਾ ਬੱਚਾ ਨਸ਼ਾ ਕਰਨ ਲੱਗ ਗਿਆ ਸਭ ਤੋਂ ਗਰੀਬ ਉਹ ਹੈ।
ਉਹ ਭਾਵੇਂ ਕੋਈ ਵੀ ਹੈ।
ਹੂੰ, ਸਭ ਤੋਂ ਗਰੀਬ ਉਹ ਹੈ। ਤੇ ਇਹ ਗੱਲ ਮੈਂ ਤੁਹਾਨੂੰ ਦੱਸਦਾ, ਫਿਰ ਇਹ ਯਾਦ ਕਰਨਗੇ ਬਾਅਦ ਚੋਂ ਵੀ ਕੋਈ ਬੰਦਾ ਕੂਕਦਾ ਸੀ ਇੰਨਾ, ਸ਼ਾਇਦ ਕੋਈ ਕੂਕਿਆ ਨਾ ਹੋਵੇ ਨਸ਼ੇ ਖਾ ਜਿੰਨਾ ਆਪਾਂ ਕੂਕ ਲਏ।
ਪਛਤਾਵਾ। ਹੂੰ
ਮੈਨੂੰ ਪਤਾ ਹੈਗਾ ਘਰ ਘਰ ਇਹ ਅੱਗ ਵੜ ਚੁੱਕੀ ਹੈ। ਤੇ ਇੱਧਰ ਮੂੰਹ ਕੋਈ ਤਾਂ ਨਹੀਂ ਕਰਦਾ, ਇੱਥੋਂ ਮੂਹਰੋਂ ਗੋਲੀ ਦਾ ਖਤਰਾ ਹੈ, ਹੋਰ ਚੀਜ਼ਾਂ ਗੋਲੀ ਨਹੀਂ ਮਾਰਦੀਆਂ। ਇਹ ਮੁੱਦਾ ਮੌਤ ਵਾਲਾ ਮੁੱਦਾ ਹੈ, ਦੁਸ਼ਮਣੀ ਵਾਲਾ ਮੁੱਦਾ ਹੈ ਕਿ ਸਮਾ ਦੇਖ ਦੁਸ਼ਮਣੀ, ਨਸ਼ਾ ਵੇਚਣ ਨਾਲ ਦੁਸ਼ਮਣੀ, ਨਸ਼ਾ ਕਰਨ ਨਾਲ ਦੁਸ਼ਮਣੀ, ਜੇਲ੍ਹ 'ਚ ਬੈਠੇ ਬੰਦੇ ਨਾਲ ਦੁਸ਼ਮਣੀ, ਜਿਹੜੇ ਫੋਨਾਂ ਤੇ ਬਕਿਆਉਂਦੇ ਨੇ, ਉਹਨਾਂ ਨਾਲ ਕਰਾਉਂਦੇ ਨੇ, ਵਿੱਚੋਂ ਚਰੈਕਟ ਤਾਂ ਜੇਲ੍ਹ 'ਚੋਂ ਚੱਲਦਾ ਨਾ ਸਾਰਾ ਹਨਾ ਹਨਾ, ਉਹਨਾਂ ਨਾਲ ਦੁਸ਼ਮਣੀ, ਜਿਹੜੇ ਮੁਲਾਜ਼ਮ ਬਕਿਆਉਂਦੇ ਨੇ ਉਹਨਾਂ ਨਾਲ ਦੁਸ਼ਮਣੀ, ਜਿਨ੍ਹਾਂ ਨੂੰ ਵੱਡੇ ਵੱਡੇ ਡੱਬੇ ਜਾਂਦੇ ਉਹਨਾਂ ਨਾਲ ਦੁਸ਼ਮਣੀ।
ਹੂੰ ਹਾਂ, ਜਿਹੜਾ ਉਹ ਚਲਾ ਰਿਹਾ ਸਾਰਾ ਆਪਦਾ
ਦੁਸ਼ਮਣੀ ਤਾਂ ਫਿਰ ਸਭ ਨਾਲ ਹੀ ਪੈ ਗਈ।
ਸਾਰਿਆਂ ਨਾਲ ਹੀ ਹੈ।
ਜਿਹੜਾ ਉਰੇ ਐਸ ਐਸ ਪੀ ਹੈ ਜਾਂ ਜਿਹੜਾ ਐਮ ਐਲ ਏ ਹੈ ਜਾਂ ਪਿੰਡ ਦਾ ਸਰਪੰਚ ਹੈ, ਹੁਣ ਤੂੰ ਮੇਰੇ ਨਾਲ ਵਗ ਜਾ, ਕਿਸੇ ਮਰਜ਼ੀ ਪਿੰਡ 'ਚ ਵਗ ਜਾ, ਉਹਦੇ ਸਰਪੰਚ ਕੋਲੇ ਵਗ ਲੈ ਜੂੰ ਤੈਨੂੰ ਮੈਂ।
ਹੂੰ
ਸਰਪੰਚ ਕਹਿੰਦਾ ਨਸ਼ਾ ਨਾ, ਆਪਣੇ ਤਾਂ ਨਸ਼ਾ ਹੈ ਹੀ ਨਹੀਂ ਯਾਰ।
ਹੂੰ ਬੰਦ ਹੋ ਜਾਂਦਾ ਕਹਿੰਦੇ।
ਉਹ ਤੇਰੇ ਨਸ਼ਾ ਪਿੰਡ 'ਚ ਚਾਰ ਮੌਤਾਂ ਹੋਈ ਪਈਆਂ ਹੁੰਦੀਆਂ ਨਸ਼ੇ ਨਾਲ, ਕਹਿੰਦਾ ਨਸ਼ਾ ਨਹੀਂ ਹੈ ਇਹ, ਇਹ ਇਹ ਹਾਲਾਤ ਨੇ, ਮਨ ਅਸੈਪਟ ਨਹੀਂ ਕਰਦੇ ਵੀ ਯਾਰ ਸਾਰਾ ਪਿੰਡ ਕੋਈ ਬੰਦੇ ਹੈਗੇ ਨੇ ਜੋ ਕਹਿੰਦੇ ਨਸ਼ਾ ਹੈ, ਬਹੁਤ ਹੈ, ਬਹੁਤ ਹੈ ਨਸ਼ਾ, ਬਹੁਤ ਹੈ ਨਸ਼ਾ, ਐਂ ਬਹੁਤ ਕੂਕਦੇ ਨੇ।
ਹੂੰ ਇਹ ਤਾਂ ਹੈਗੀ ਹੈ, ਇਹ ਤਾਂ ਹਾਲਾਤ ਹੈਗੇ ਹੈ, ਅਸੈਪਟ ਨਹੀਂ ਕਰਦੇ।
ਕੀ ਕਰੀਏ?
ਇੱਕ ਇਹ ਅੰਕੜੇ ਛਪਾਉਣ ਤੇ ਲੱਗੇ ਹੋਏ ਨਾ ਬਈ ਜ਼ਿਆਦੇ, ਜੇ ਕੋਈ ਮਰਦਾ ਉਹਨੂੰ ਪਹਿਲਾਂ।
ਅੰਕੜੇ ਤਾਂ ਕਿੰਨੇ ਸੌ ਕਰੋੜ ਦੀ ਗੋਲੀ ਖਾ ਗਏ ਪੰਜਾਬੀ ਨਸ਼ੇ ਵਾਲੀ।
ਹੂੰ ਇੱਕ ਸੌ ਸਤਾਈ ਸਾਢੇ ਪੰਜ ਸੌ ਕਰੋੜ ਦੀ ਖਾ ਗਏ।
ਨਾ ਨਾ ਸਾਢੇ ਪੰਜ ਸੌ ਕਰੋੜ ਦੀ ਤਾਂ ਗੋਲੀ ਖਾ ਗਏ ਪੰਜਾਬੀ ਕੈਸਲ।
ਹੂੰ
ਉਹ ਨਸ਼ਾ ਹੀ ਹੈ, ਸਭ ਤੋਂ ਵੱਡਾ ਨਸ਼ਾ ਉਹ ਹੈ, ਸਭ ਤੋਂ ਪਾਵਰਫੁਲ ਨਸ਼ਾ ਉਹ ਜਿਹੜੀ ਜੀਭ ਵਾਲੀ ਗੋਲੀ।
ਇੱਕ ਸੌ ਸਤਾਈ ਕਰੋੜ ਗੋਲੀਆਂ। ਹੂੰ ਨਾ ਮੈਂ ਐਨਾਲਾਈਜ਼ ਕਰ ਰਿਹਾ ਸੀਗਾ, ਇੱਕ ਸੌ ਸੱਠ ਕਰੋੜ ਦੀਆਂ ਤਾਂ ਆਹ ਆਮ ਆਦਮੀ ਪਾਰਟੀ ਦੇ ਢਾਈ ਸਾਲਾਂ 'ਚ ਹੀ ਖਾ ਗਈ ਉਹ ਇੱਕ ਸੌ ਸੱਠ ਕਰੋੜ ਦੀ।
ਇਹ ਆਮ ਆਦਮੀ ਪੰਜਾਬ ਦੀਆਂ ਜੇਲ੍ਹਾਂ 'ਚ ਦਿੱਤੀ ਜਾਂਦੀ ਹੈ ਔਰ ਕਿਸੇ ਜੇਲ੍ਹ 'ਚ ਗੋਲੀ ਨਹੀਂ ਹੈਗੀ, ਦੁੱਧ ਦੇ ਥੈਲੀ ਥੈਲੀਆਂ ਦਿੰਦੇ ਆ ਕੈਦੀਆਂ ਨੂੰ।
ਇਹ
ਹਾਂ,
ਚੱਲਦੇ ਆ ਵੀ ਜਿੰਨੇ ਮਰਜ਼ੀ ਡੋਜ਼ ਡੂਜ ਦਾ ਕਿ ਕੋਈ ਚੱਕਰ ਨਹੀਂ ਹੁੰਦਾ।
ਹੁਣ ਡੋਜ਼ ਤਾਂ ਇਹਦੀ ਅਨਲਿਮਟਿਡ ਆ, ਡੋਜ਼ ਤਾਂ ਇਹਦੀ, ਇਹ ਤਾਂ ਹੱਥ ਹੀ ਡੇ ਦਿੰਦੀ ਆ।
ਨਹੀਂ ਕਹਿੰਦੇ ਆ ਨਾ ਡਾਕਟਰ ਦੀ ਸਲਾਹ ਨਾਲ ਕਹਿੰਦੇ ਅੱਧੀ ਦਿੰਦੇ ਆ, ਫਿਰ ਉਦੋਂ ਘਟਾਉਂਦੇ ਜਾਂਦੇ ਆ।
ਓਏ ਯਾਰ ਕਿਹੜੇ ਆ ਡਾਕਟਰ ਦੀਆਂ ਸਲਾਹਾਂ, ਅੱਠ ਅੱਠ ਨੌ ਨੌ ਦੇਈ ਜਾਂਦੇ ਨੇ ਉਰੇ ਯਾਰ। ਭਾਵੇਂ ਇਹ ਤਾਂ ਦਵਾਈ ਹੁੰਦੀ ਆ, ਦਵਾਈ ਕਾ ਜਦੋਂ ਆਪਾਂ ਬਿਮਾਰ ਹੋਏ ਡਾਕਟਰ ਦਵਾਈ ਦਿੰਦਾ ਹੈਗਾ ਵੀ ਤੁਸੀਂ ਠੀਕ ਹੋ ਜਾਓਗੇ ਹਨਾ, ਐਂ ਦਵਾਈ ਦਿੰਦਾ ਠੀਕ ਹੋ ਕੇ ਹਟ ਜਾਓਗੇ।
ਹੂੰ
ਅੱਠ ਅੱਠ ਸਾਲ ਹੋ ਗਏ ਖਾਂਦਿਆਂ ਨੂੰ ਲੋਕਾਂ ਨੂੰ, ਜਵਾਕਾਂ ਨੂੰ, ਲੋਕਾਂ ਦੇ ਨੂੰ ਤਾਂ ਵਿਚਾਰੇ ਮਰੀਜ਼ ਲੱਗੇ ਪਏ ਨੇ ਯਾਰ। ਕੀ ਬਹੁਤ ਮਾੜਾ ਜ਼ਹਿਰ ਹੈ।
ਉਦੋਂ ਵੀ ਮਾੜੀਆਂ ਕਹਿੰਦੇ ਆ ਤਾਂ।
ਦੇਖੋ ਯਾਰ ਗੱਲ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਲੋਕ ਸੌ ਕੁਛ ਬੋਲਦੇ ਨੇ। ਆਪਣੀ ਹੱਥ ਬੰਨ੍ਹ ਕੇ ਇੱਕੋ ਇੱਕ ਬੇਨਤੀ ਹੈ ਵੀ ਇਹ ਬਚਦੇ ਆਪਦੇ ਪਿੰਡ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਜਵਾਕਾਂ ਨੂੰ, ਆਪਦੇ ਚਾਚੇ ਤਾਇਆਂ ਨੂੰ, ਆਪਦੇ ਭਤੀਜਿਆਂ ਨੂੰ, ਆਪਦੇ ਭਰਾਵਾਂ ਨੂੰ, ਹਰੇਕ ਨੂੰ ਬਚਾ ਬਚਾਓ ਜਿੰਨਾ ਬਚਾ ਸਕਦੇ ਹੋ। ਯੋਗਦਾਨ ਪਾਓ ਇਸ ਜੰਗ 'ਚ। ਜ਼ਰੂਰੀ ਨਹੀਂ ਡਾਂਗ ਚੱਕ ਕੇ ਯੋਗਦਾਨ ਪਵੇ, ਜ਼ਰੂਰੀ ਨਹੀਂ ਕਿਸੇ ਨੂੰ ਫੜ ਕੇ ਯੋਗਦਾਨ ਪਵੇ, ਇਕੱਲਾ ਬੋਲ ਕੇ ਯੋਗਦਾਨ ਵੀ ਪੈ ਜਾਂਦਾ।
ਹੂੰ ਪੈਂਦਾ
ਤੁਸੀਂ ਬੋਲੋ, ਨਸ਼ੇ ਦੇ ਮਾੜੇ ਪ੍ਰਭਾਵ ਦੱਸੋ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਛੱਡ ਚੁੱਕੇ ਨੇ, ਉਹ ਵੱਧ ਦੱਸ ਸਕਦੇ ਨੇ, ਕਿਉਂ ਉਹਨਾਂ ਜਿੰਨਾ ਦੁੱਖ ਕਿਸੇ ਨੇ ਭੋਗਿਆ ਨਹੀਂ।
ਵੱਧ ਸਾ ਉਹਨਾਂ ਨੂੰ ਪਤਾ ਹੈ। ਹੂੰ ਉਹ ਦਲਦਲ ਚੋਂ ਨਿਕਲ ਕੇ ਆਏ, ਉਹ ਸਾਰਾ ਕੁਝ ਜਾਣਦੇ ਆ।
ਉਹ ਦਲਦਲ ਚੋਂ ਨਿਕਲੇ, ਉਹਨਾਂ ਨੂੰ ਸਾਰਾ ਕੁਝ ਪਤਾ ਹੈ ਵੀ ਇਹ ਚੀਜ਼ ਕਿੰਨੀ ਮਾੜੀ ਹੈ।
ਹੁਣ ਪਾਣੀ ਦਾ ਡੂੰਘਾਈ ਦਾ ਤਾਂ ਉਹੀ ਦੱਸ ਸਕਦਾ ਨਾ ਪਾਣੀ ਕਿੰਨਾ ਕੁ ਡੂੰਘਾ, ਇਹਨੇ ਸਮੁੰਦਰ ਛਾਲ ਮਾਰੀ ਹੋਵੇ। ਜਿਹੜਾ ਕੰਢੇ ਤੇ ਬਹਿ ਕੇ ਐਂ ਦੇਖੀ ਜਾਂਦਾ ਹੋਵੇ ਉੱਥੇ, ਉਹਨੂੰ ਤਾਂ ਕੀ ਪਤਾ।
ਬਿਲਕੁਲ।
ਜਿਹੜਾ ਛਾਲ ਮਾਰ ਕੇ ਬੱਚਾ ਖਹਿ ਕੇ ਆਇਆ ਹੋਵੇ, ਉਹਨੂੰ ਪਤਾ ਹੁੰਦਾ ਵੀ ਇਹ ਕਿੰਨੀ ਮਾੜੀ ਚੀਜ਼ ਹੈ। ਉਹਨੇ ਸਾਰਾ ਕੁਝ ਦੇਖਿਆ ਹੁੰਦਾ, ਕਿਵੇਂ ਕਿੱਥੇ ਕੀ ਕਿੱਥੇ ਕੀ ਦਾਅ ਤੇ ਲੱਗਦਾ, ਕਿੱਥੇ ਕੀ ਦਾਅ ਤੇ ਲੱਗਦਾ, ਕੀ ਕਿਵੇਂ ਫਾਇਦੇ ਚੱਕ ਰਿਹਾ ਲੋਕ, ਕਿਹਦਾ ਕੀ ਹੋ ਰਿਹਾ, ਕਿਹਦਾ ਕੀ ਹੋ ਰਿਹਾ। ਸੋ ਬਾਈ ਬਣ ਕੇ ਜਾਗੋ ਯਾਰ, ਹੁਣ ਤਾਂ ਘਰ ਘਰ ਦੀ ਇਹ ਅੱਗ ਬਣ ਚੁੱਕੀ ਹੈ।
ਬਈ ਆਈਸ ਹੈ ਜਿਹੜਾ, ਇਹ ਆਈਸ ਦਾ ਪਹਿਲਾਂ ਵੀ ਸੁਣਿਆ ਕਦੇ ਕਿ ਇਹ ਨਵਾਂ ਇੰਟਰੋਡਿਊਸ ਹੋਇਆ ਕੀ?
ਪਹਿਲਾਂ ਯਾਰ ਫਿਲਮਾਂ ਫਿਲਮਾਂ ਜੀ ਸੁਣਦੇ ਹੁੰਦੇ ਸੀਗੇ, ਦੇਖਿਆ ਉਦੋਂ ਕੁਝ ਹੋਰ ਸੁਣਦੇ ਹੁੰਦੇ ਸੀਗੇ।
ਹੂੰ
ਆਈਸ ਤਾਂ ਪਹਿ ਸੁਣੀ ਤਾਂ ਪਹਿਲੀ ਵਾਰ ਆ। ਖਰ ਗੱਲ ਕਰਾ ਗੱਲ ਕਰ ਆਏ ਆ ਵੀ ਇਹ ਇੰਟਰੋਡਿਊਸ ਕਰਾਤੀ, ਦੱਸਤਾ ਨਵੇਂ ਲੈਵਲ ਤੇ, ਵੱਡੇ ਲੈਵਲ ਤੇ ਇੰਟਰੋਡਿਊਸ ਕਰਾਉਣੀ ਸੀ ਉਹਨਾਂ ਨੇ ਨਵਾਂ ਡਰੱਗ ਵੀ, ਖਬਰ ਬਣਾ ਕੇ ਪੂਰੀ ਆਪ ਹੀ ਮਸ਼ਹੂਰੀ ਕਰਤੀ।
ਦੱਸ ਦਿੱਤਾ ਸਾਰਿਆਂ ਨੂੰ, ਜਿਵੇਂ ਫਿਲਮਾਂ ਰਿਲੀਜ਼ ਕਰਦੇ ਹੋ ਵੱਡੀ ਹਸਤੀ ਚੋਂ।
ਹਾਂ, ਫਿਲਮਾਂ ਰਿਲੀਜ਼ ਕਰਨ ਦੇ ਆਈਸ ਇਹਨਾਂ ਨੇ ਰਿਲੀਜ਼ ਕਰਤੀ ਵੀ ਚਿੱਟਾ ਛੱਡੋ ਆਈਸ ਚੱਕੋ, ਚਿੱਟਾ ਛੱਡੋ ਆਈਸ ਚੱਕੋ, ਚਿੱਟਾ ਛੱਡੋ ਆਈਸ ਚੱਕੋ, ਆਪ ਦੇ ਆਪ ਮਸ਼ਹੂਰ ਕਰੀ ਹੈ ਨਾ ਟੀਵੀਆਂ ਤੇ। ਹੁਣ ਜਿਹੜਾ ਬੰਦੇ ਦਾ ਦਿਮਾਗ ਹੈ, ਸਬਕੌਂਸ਼ੀਅਸ ਦਿਮਾਗ ਹੁੰਦਾ ਨਸ਼ਾ ਕਰਨ ਵਾਲੇ ਬੰਦੇ ਦਾ, ਉਹ ਸੋਚਦਾ ਵੀ ਯਾਰ ਇੱਕ ਤਾਂ ਸਸਤੀ ਹੈ, ਜਿਵੇਂ ਇਹਨਾਂ ਨੇ ਦਸ ਦਸ ਹਜ਼ਾਰ ਦੀ ਚਾਰ ਗ੍ਰਾਮ ਨਾ, ਵੀ ਇੱਕ ਕਹਿੰਦਾ ਚਾਰ ਦਾ ਨਸ਼ਾ ਰਹਿੰਦਾ ਥੋੜ੍ਹੀ ਜਿਹੀ ਨਾ ਹਨਾ, ਵੀ ਇਹੀ ਚੱਕੋ ਛੱਡੋ ਪਰਾਂ ਚਿੱਟੇ ਨੂੰ।
ਹੂੰ ਫਾਇਦੇ ਦੱਸਤੇ।
ਫਿਰ ਕਿੰਨਾ ਕੁਝ ਦੱਸਤਾ।
ਹੂੰ ਤੇ ਇੰਨੀ ਸਸਤੀ ਤਾਂ ਨਹੀਂ ਵੀ ਜੇ ਦਸ ਹਜ਼ਾਰ ਦੀ ਕਹਿ ਰਹੇ ਹੋ, ਚਾਰ
ਮੈਂ ਤਾਂ ਯਾਰ ਕਹਿੰਦੇ ਐਕਟਰ ਲੈਂਦੇ ਨੇ, ਮਹਿੰਗੀ ਹੋਊਗੀ।
ਚਿੱਟਾ ਹੀ ਹੈ ਚਾਰ ਹਜ਼ਾਰ ਤੋਂ ਉੱਤੇ ਤਾਂ ਮੇਰੇ ਹਿਸਾਬ।
ਇੰਟਰੋਡਿਊਸ ਕਰਾਉਣ ਲਈ ਕੁਝ ਵੀ ਕਰ ਸਕਦੇ ਨੇ, ਫਿਲਮ ਮੁਫਤ 'ਚ ਵੀ ਦਿਖਾ ਸਕਦੇ ਨੇ ਹਨਾ।
ਹਾਂ ਬਿਲਕੁਲ। ਹਾਂ ਲੋਕ।
ਦੁਸ਼ਮਣ ਆ ਇੱਕ ਦਿਨ ਤੈਨੂੰ ਨਸ਼ਾ ਹਰੇ ਐਂ ਤੇਰੇ ਹੱਥ ਲਈ ਧਰੂਗਾ ਵੀ ਖਾ ਲੈ, ਦੂਜੇ ਦਿਨ ਫੇਰ ਧਰ ਦੂ, ਤੀਜੇ ਦਿਨ ਫੇਰ ਧਰ ਦੂ, ਚੌਥੇ ਦਿਨ ਤੂੰ ਕਹੇਂਗਾ ਇੱਕ ਨਾਲ ਸਰਦਾ ਨਹੀਂ, ਡੇਢ ਦੇ ਦੇ।
ਹੂੰ ਤੀਜੇ ਦਿਨ ਤਾਂ ਫਿਰ ਤਾਂ। ਹੂੰ ਹੂੰ
ਅਗਲਾ ਕਹੂ ਮੁਫਤ ਆਉਂਦੀਆਂ ਨੇ, ਲਿਆ ਪੈਸੇ। ਆਹ ਕੰਮ ਹੈ, ਜਿਹੜਾ ਬੰਦਾ ਤੁਹਾਨੂੰ ਨਸ਼ਾ ਦਿੰਦਾ, ਮੁਫਤ ਚ ਦਿੰਦਾ, ਉਹ ਤੁਹਾਡਾ ਦੋਸਤ ਨਹੀਂ, ਤੁਹਾਡਾ ਦੁਸ਼ਮਣ ਹੈ। ਜਿਹੜਾ ਤੁਹਾਨੂੰ ਰੋਕਦਾ ਉਹ ਤੁਹਾਡਾ ਦੋਸਤ ਹੈ।
ਇੱਥੇ ਤਾਂ ਜਿਹੜਾ ਰੋਕਦਾ ਉਹਨੂੰ ਲੋਕ ਦੁਸ਼ਮਣ ਮੰਨਦੇ ਆ।
ਹੂੰ ਬਸ ਕੰਮ ਉਲਟਾ।
ਹੂੰ ਬਿਲਕੁਲ। ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ।